ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਪਿੰਡ ਚੰਬਲ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਲਾਗੇ, ਸਿਰੋਂ ਇੱਕ ਪਾਸੇ ਆ ਜਾਂਦਾ। ਬਾਕੀ ਜੱਟਾਂ ਪਿੰਡ, ਜਵੰਦਾ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਬਿਲਕੁਲ ਨਜ਼ਦੀਕ ਨਾਲ ਲੱਗਦੇ ਆ। ਉਸਮਾ ਪਿੰਡ ਬਿਲਕੁਲ ਆਪੋਜ਼ਿਟ ਆ ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ। ਜਸਵੀਰ ਉਹਨਾਂ ਦੇ ਕੋਲ ਆਇਆ ਦੋਸਤੋ, ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਅੱਠ ਨਗ ਦਿਖਾਉਣੇ ਆ। ਵੈਸੇ ਕਿਤੇ ਡਾਕਟਰ ਗੁੱਸਾ ਨਾ ਕਰ ਜੇ, ਡਾਕਟਰ ਸਾਹਿਬ ਵੀ ਆਪਣੇ ਨਾਲ ਮੌਜੂਦ ਹੁੰਦੇ ਆ ਹਰੇਕ ਵੀਡੀਓ ਦੇ ਵਿੱਚ। ਬਰੀਕੀ ਦੇ ਵਿੱਚ ਆਪਾਂ ਤੁਹਾਨੂੰ ਡਿਟੇਲ ਦਵਾਂਗੇ। ਸੋ ਸਾਰੇ ਭਰਾ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਤਾਂ ਜੋ ਸਾਰੀ ਪੂਰੀ ਪ੍ਰੋਪਰ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸੋ ਕੋਈ ਵੀ ਖਰੀਦਦਾਰ ਆਪਣਾ ਭਰਾ ਆ ਰਿਹਾ ਇੱਥੇ ਤੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ। ਤੇ ਤਕਰੀਬਨ ਅੱਜ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨ ਹੋਣਗੀਆਂ, ਬਿਲਕੁਲ ਬੌਲੇ ਦੇ ਉੱਤੇ ਆ, ਠੀਕ ਆ ਜੀ। ਬੌਲੇ ਦੇ ਵਿੱਚ ਚੱਲਣ ਡਈਆਂ ਕਰਮਾਂ ਵਾਲੀਆਂ ਤੇ ਜ਼ਿਆਦਾਤਰ ਮਗਰ ਵੱਛੀਆਂ ਹੀ ਆ, ਫੀਮੇਲ ਕਾਫ ਨੇ। ਇੱਕ ਤਕਰੀਬਨ ਪੰਜਾਂ ਸਾਢੇ ਪੰਜਾਂ ਪੰਜਾਂ ਮਹੀਨੇ ਦੀ ਆਪਾਂ ਸਾਹੀਵਾਲ ਵਹਿੜ ਦਿਖਾ ਦਿਆਂਗੇ ਬੜੇ ਹੌਲੇ ਜਿਹੇ ਰੇਟ ਦੇ ਵਿੱਚ, ਜਾਇਜ਼ ਭਾਅ ਪੜਤਾ। ਇੱਕ ਬੂਰੀ ਮੱਝ ਸੂਈ ਹੈ, ਠੀਕ ਆ ਜੀ, ਤੇ ਇੱਕ ਤੋਕੜ ਗੱਭਣ ਨਗ ਤੁਹਾਨੂੰ ਦਿਖਾ ਦਾਂਗੇ, ਇੱਕ ਝੋਟੀ ਛਿੱਗੀ ਆ, ਬਿਲਕੁਲ ਤਾਜ਼ੀ ਸੱਜਰ ਸੂਈ। ਇਹ ਟੋਟਲ ਜਿਹੜੇ ਨਗ ਹੋਣਗੇ ਅੱਠ ਕੁ ਨਗ ਨੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਤਰੀਕ ਅੱਜ ਤੇਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਕੁ ਚਾਰ ਵਜੇ ਦਾ। ਸਭ ਤੋਂ ਪਹਿਲਾਂ ਜਸਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਜਸ, ਠੀਕ ਠਾਕ ਵੀਰ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਸ਼ੁਕਰ ਹੈ ਮਾਲਕ ਦਾ, ਮਾਰੀ ਜਾਂਦੇ ਛਾਲਾਂ।
ਹਾਂਜੀ ਹਾਂਜੀ, ਮਾਰੀ ਜਾਂਦੇ ਆ ਤੇ ਤੂੜੀ ਨਾਲ ਥੋੜਾ ਲੇਟ ਕਰਤਾ ਏ, ਮੀਂਹ ਪੈ ਗਏ ਨਾ ਦੋ ਚੰਗੇ।
ਆਹ ਆਹ ਮੀਂਹ ਪੈਣ ਲੱਗ ਪਏ ਵਿੱਚ ਆ, ਇਸੇ ਤਰ੍ਹਾਂ ਹੀ ਆ।
ਹਾਂ, ਤੇ ਉਹ ਅਜੇ ਤੱਕ ਬੰਦ ਹੀ।
ਕਾਫੀ ਲੰਮਾ ਸੀਜ਼ਨ ਹੋ ਗਿਆ ਤੇ ਝੋਨਿਆਂ ਨੂੰ ਵੀ ਘਟ ਗਈ ਆ।
ਹਾਂਜੀ, ਤਾਂ ਕਰਕੇ, ਨਹੀਂ ਤੇ ਵੀਡੀਓ ਤਾਂ ਆਪਾਂ ਪਹਿਲਾਂ ਪਾ ਦੇਣੀ। ਇੱਕ ਦੋ ਮਾਲ ਆਉਂਦਾ ਰਿਹਾ।
ਬਾਕੀ ਜਸ ਕਰਦੇ ਆ ਗੱਲਾਂ।
ਹਾਂਜੀ,
ਪ੍ਰਤਾਪ ਸਿੰਘ ਨਮਸਤੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਭਰਾਵਾਂ ਤੋਂ ਮਾਫੀ ਮੰਗਦੇ, ਥੋੜਾ ਆਇਆ ਲੇਟ ਹੋ ਗਏ ਆ।
ਹਾਂ,
ਇੱਕ ਦੋ ਲਈ ਆਏ ਆ ਤੇ ਇੱਕ ਦੋ ਚੜ੍ਹਦੀਆਂ ਗਈਆਂ ਤੇ ਫਿਰ ਗਿੱਲ ਸਾਹਿਬ ਆਰੇ ਲੱਗਾ ਰਿਹਾ ਸੀ ਤੂੜੀ ਤਾਂਦੇ ਤੇ ਫਿਰ ਮੈਂ ਕਿਹਾ ਚੱਲ ਇਹਨੂੰ ਬਣਾਉਣ ਤੇ ਮੈਂ ਤੇ ਡਾਕਟਰ ਸਾਹਿਬ ਇੱਕ
ਤੁਸੀਂ ਕੀ ਲੇਟ ਹੋ ਗਏ? ਸਾਰੇ ਲੇਟ ਹੋ ਗਏ, ਸਾਰੇ ਖੁੱਡਾਂ 'ਚ ਵੜ ਗਏ, ਜਿਹੋ ਜਿਹਾ ਮਾਹੌਲ ਬਣਿਆ ਸੀ।
ਬਣਾ ਆਪ ਨੂੰ ਇਹ ਆਪ ਨੂੰ ਨਾ ਸੰਧੂ ਸਾਹਿਬ ਬੜੀ ਹਾਨੀ ਜੀ ਆਵੇ ਵੀ ਇਹ
ਵਾਕਿਆ
ਆਹੋ ਆਹੋ ਆਹੋ
ਕੀ ਬਣ ਗਿਆ ਵਾ ਹੈ। ਤੇ ਫਿਰ ਚਲੋ ਇੱਕ ਦੋ ਵੇਖਦੀਆਂ ਗਈਆਂ, ਮੈਂ ਕਿਹਾ
ਕੋਈ ਆਖੇ
ਆ
ਚਲੋ ਮੈਂ ਇਹਨੂੰ ਆਖਿਆ ਦੱਸ ਜੇ ਦੁੱਧ ਵਿਕਦਾ ਨਾ ਤੇ ਦਹੀਂ ਜਮਾਉਣ ਦਾ ਨਹੀਂ ਪੈਰਾ ਚੱਲਣ ਦੇ।
ਕੋਈ ਆਖੇ ਇੱਥੇ ਬੰਬ ਡੇ ਪਿਆ,
ਅੱਛਾ,
ਹਾਂ,
ਹਾਂ
ਕੋਈ ਇੱਥੋਂ ਡਰ ਜਾਂਦਾ, ਇੱਥੇ ਬੰਬ ਡੇ ਪਿਆ, ਇੱਥੇ ਡੇ ਪਿਆ।
ਤੇ ਤਗੜੇ ਹੋ ਕੇ
ਹਾਂ
ਹਾਂ,
ਬੇਨਤੀ ਇਹ ਜੋ ਚਲੋ ਬੰਬ ਬੰਬ ਚਲੋ ਸਰਕਾਰਾਂ ਦੀ ਮਰਜ਼ੀ ਆ, ਜੇ ਤਗੜੇ ਹੋ ਕੇ ਭਰਾ
ਹਾਂ ਹਾਂ
ਇਹ
ਮੇਰੇ ਕੋਲੇ ਕਰੋ,
ਹਾਂ
ਸਰਕਾਰਾਂ ਦੀ ਮਰਜ਼ੀ।
ਇਹ ਸ਼ੁਕਰ ਕਰੋ ਆਪਾਂ ਬਚ ਗਏ ਆ, ਬੰਬਾਂ ਤੋਂ ਬਚ ਗਏ ਆ, ਭਰਾਵਾਂ ਨਾਲ ਗੱਲਾਂ ਬਾਤਾਂ ਮਾਰਦੇ ਆ।
ਹਾਂ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਇਹ ਕੰਮਾਂ 'ਚ ਕੀ ਪਿਆ ਹਨਾ।
ਹਾਂ, ਉਹ
ਹਾਂਜੀ
ਲੈ ਵੀ ਹਾਂਜੀ ਜਸ ਵੀਰੇ,
ਤੇ ਉਹਨਾਂ ਸਰਕਾਰਾਂ ਦਾ ਕੰਮ ਹੀ ਇਹ ਆ, ਡਰਾ ਕੇ ਰੱਖਣਾ।
ਬਸ ਜੀ ਬਸ, ਉਹ ਸਮੇਂ ਸਮੇਂ ਨਾਲ ਦੇ ਦਾ ਪੇਜ ਸਟੰਟ ਖੇਡਦੇ ਰਹਿੰਦੇ ਆ।
ਹਾਂਜੀ ਹਾਂਜੀ
ਲੈ ਵੀ ਜਸ, ਅੱਜ ਨਾਗ ਵੇਲੇ ਟੋਟਲ ਆਪਣੇ ਕੋਲ ਅੱਠ ਕੁ ਨੇ,
ਹਾਂਜੀ, ਚਾਰ ਮੱਝਾਂ ਤੇ ਚਾਰ ਹੀ ਵਹਿੜਾਂ।
ਠੀਕ ਆ। ਮਾਲ ਵੈਸੇ ਅੱਜ ਹੀ ਸੂਈ ਹੁਣੇ,
ਹਾਂ, ਤਾਜ਼ੀਆਂ। ਇੱਕ ਤੇ ਆ ਘੰਟਾ ਹੋਇਆ ਹੁਣੇ ਇਹ ਸੂਈ ਆ, ਹੁਣੇ ਹੀ ਆ ਜੇ, ਇਹਦਾ ਬੱਚਾ ਵੀ ਨਹੀਂ ਖੜਾ ਸੂ ਕੇ।
ਠੀਕ ਆ। ਇੱਕ ਦੋਸਤੋ ਬੂਰੀ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਆਪਾਂ, ਇਹ ਅੱਜ ਹੀ ਸੂਈ ਹੈ ਹੁਣੇ ਕੁਝ ਕੁ ਸਮਾਂ ਪਹਿਲਾਂ ਹੀ। ਸੋ ਬੱਚਾ ਜੇ ਪ੍ਰੋਪਰ ਖੜਿਆ ਨਹੀਂ ਜਾਂਦਾ ਬੱਚੇ ਤੋਂ, ਠੀਕ ਆ ਜੀ। ਪ੍ਰੋਪਰ ਤੁਸੀਂ ਅੰਦਾਜ਼ਾ ਲਾ ਲਓਗੇ, ਜੇਰ ਜੂਰ ਪੈਣੀ ਬਾਕੀ ਆ।
ਅਜੇ ਤੇ ਹਾਂਜੀ ਘੰਟਾ ਕੁ ਹੋਇਆ ਜੇ, ਬਹੁ ਬਹੂ ਵੀ ਹੋਣਾ ਸੰਧੂ ਸਾਹਿਬ ਯਾਰ।
ਠੀਕ ਆ। ਅੱਛਾ ਜਸ ਵੀਰੇ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲੈਂਦੇ ਆ।
ਹੂੰ
ਬੂਰੀ ਮੱਝ ਸੂਬਿਆਂ ਦੇ ਵਿੱਚ ਕਿਵੇਂ ਆ?
ਦੂਜਾ, ਹਾਂ ਦੂਜਾ ਪਿਓਰ ਦੂਜਾ ਝੋਟੀਆਂ ਵਾਲਾ ਥਾਣ ਆ ਤੇ ਸੰਧੂ ਸਾਹਿਬ ਆਖਣ ਦੀ ਲੋੜ ਨਹੀਂ, ਭੈਣਾਂ ਭਰਾਵਾਂ ਸਾਰਿਆਂ ਨੂੰ ਪਤਾ।
ਦੂਜਾ ਸੂਆ। ਠੀਕ ਆ ਜੀ, ਠੀਕ ਆ। ਸੋ ਦੋਸਤੋ ਦੂਜਾ ਸੂਆ, ਬਾਕੀ ਚਿਹਰੇ ਮੋਹਰੇ ਤੋਂ ਫੇਸ ਕੁਆਲਿਟੀ ਤੋਂ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ।
ਹਾਂ ਦੱਸਣ ਦੇ ਧਾਰਾਂ ਮਾਰੀਆਂ ਸੰਧੂ ਸਾਹਿਬ, ਬੱਚੇ ਨੂੰ ਪਿਆਇਆ ਕਿਲੋ ਕੁ ਧਾਰਾਂ।
ਝੋਟੀ ਮੂੰਹ ਪਾਖੇਗਾ, ਤੁਸੀਂ ਆ ਵੇਖ ਸਕਦੇ ਜੀ। ਹਾਂ, ਬਾਕੀ ਥਣਾ ਤੋਂ ਜਿਹੜੇ ਭਰਾ ਨੂੰ ਇਧਰੋਂ ਪਤਾ ਨਹੀਂ ਲੱਗਦਾ ਕਿ ਥਣਾ ਵਾਲੇ ਪਾਸੇ ਲੱਗ ਜਾਊਗਾ, ਪਹਿਲਣ ਦੂਜਣ ਝੋਟੀਆਂ ਦਾ ਜਿਹੋ ਜਿਹਾ ਥਣ ਆ ਤੁਸੀਂ ਵੇਖੋ ਸਾਹਮਣੇ, ਠੀਕ ਆ।
ਹੂੰ ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਮੁੱਠੀ ਮੁੱਠੀ ਥਣ ਆ ਤੇ ਚਾਰੇ ਥਣ ਬੜੀ ਚੰਗੀ ਸੋਹਣੀ ਸਪੇਸ ਵੰਡ ਦੇ ਵਿੱਚ ਪਹਿਲਣ ਨੇ।
ਪਹਿਲਾਂ ਨੇ ਸੰਧੂ ਸਾਹਿਬ ਦਸ ਗਿਆਰਾਂ ਕਿਲੋ ਦੁੱਧ ਭਰਿਆ ਪਹਿਲਾਂ ਨੇ।
ਹਾਂ
ਉਮੀਦ ਕਰਦੇ ਤੇਰਾਂ ਤੋਂ ਪਲੱਸ ਹੀ ਜਾਊਗੀ, ਚਲੋ ਤੇਰਾਂ ਕਿਲੋ ਤਾਂ ਵਧੀਆ ਆਰਾਮ ਨਾਲ ਭਰੂ।
ਹਾਂ, ਚਲੋ ਵੈਸੇ ਆਪਣਾ ਇਹ ਲਾਣੇ ਘਰਾਣੇ ਦੇ ਪਸ਼ੂ ਆ, ਕੋਈ ਬਾਰਾਂ ਤੇਰਾਂ ਤੇਰਾਂ ਲੀਟਰ ਜੇ ਇਹਨਾਂ ਨੇ ਚਵਾਉਣਾ ਤੇ ਚਵਾਉਣਾ ਕਿੰਨੇ ਹਨ।
ਹਾਂਜੀ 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 ਹਾਂਜੀ। ਤਾਂ ਕੱਟਾ ਕੱਟਾ ਸੰਧੂ ਸਾਹਿਬ
ਤੇ ਜਸ ਮਗਰ ਕੱਟਾ ਇਹਦੇ ਵੀਰੇ, ਲਓ ਵੀ ਮਗਰ ਕੱਟਾ ਮੇਲ ਕਾਫ ਆ ਗਿਆ, ਠੀਕ ਆ। ਸੋ ਬਾਕੀ ਪ੍ਰਤਾਪ ਨੂੰ ਕਹਿੰਦੇ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਸਾਰੇ ਭਰਾਵਾਂ ਨੂੰ। ਜੇਰ ਜੂਰ ਜਿਹੜੀ ਦੋਸਤੋ ਪਾ ਦੂਗੀ ਕਰਮ ਵਾਲੀ ਕੋਈ ਘੰਟੇ ਡੂਢ ਦੋ ਤੱਕ।
ਪਾ ਦੂ ਪਾ ਦੂ ਪਾ ਦੂ ਸੰਧੂ ਸਾਹਿਬ ਬਾਈ ਕੇ।
ਸੋ ਬਹਿਣ ਦੀ ਦੇਰ ਆ, ਜਦੋਂ ਬਹਿ ਗਈ ਕਰਮ ਵਾਲੀ ਜੇਰ ਪਾ ਦੂਗੀ।
ਹੂੰ ਹਾਂਜੀ।
ਆਹ ਦੇਖੋ, ਸੋ ਬਾਕੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਕਰਮ ਵਾਲੀ, ਚੱਡੇ ਚੁੱਡੇ ਦੀ ਆਪਾਂ ਤੁਹਾਨੂੰ ਦਿਖਾਉਣੇ ਆ ਸਾਫ਼।
ਮੈਂ ਨਾ ਮੈਂ ਨਾ ਚੱਲ ਬੱਚੇ ਦਾ ਕਰਕੇ ਕਰਦੀ ਨਾ ਸੰਧੂ ਸਾਹਿਬ, ਥੱਲਿਓਂ ਬੜੀ ਸਾਫ ਆ, ਕੋਈ ਵਾਧੂ ਨਹੀਂ, ਕੋਟ ਛਾਂਗ ਨਹੀਂ ਹੈਗੀ
ਹਾਂ, ਸੋ ਬਹੁਤ ਸੋਹਣਾ ਦੋਸਤੋ ਕੰਪੈਕਟ ਆਰਡਰ, ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ। ਤੇ ਬਾਕੀ ਲੰਬਾਈ ਲੰਬੂਈ ਵੀ ਚੰਗੀ ਆ, ਬੂਰੀ ਇਹ ਮੱਝ ਆ, ਠੀਕ ਆ ਜੀ। ਸੋ ਕਾਫੀ ਭਰਾਵਾਂ ਦਾ ਸ਼ੌਂਕ ਆ ਬੂਰੀ ਮੱਝ ਖਰੀਦ ਕੇ, ਬੂਰੀ ਝੋਟੀ ਖਰੀਦ ਕੇ।
ਇਹ। ਹਾਂ ਸਹੀ ਗੱਲ ਸੰਧੂ ਸਾਹਿਬ, ਇੰਨੀ ਟੁੱਟੀ ਵੀ ਨਹੀਂ ਸੂਕੇ, ਇੱਕ ਤਾਂ ਹੁੰਦਾ ਨਾ ਪਹੂ ਲੱਕਾ ਜਿਹਾ ਹੀ ਲਾ ਜਾਂਦਾ ਤੇ ਅਜੇ ਦੇ ਪੁੜੇ ਉੱਥੋਂ ਦੇ।
ਆਹ ਵੇਖੋ, ਹਾਂ ਹਾਂ, ਚਲੋ ਪਸ਼ੂ ਇਹਨਾਂ ਵੀ ਕਿਸੇ ਭਰਾ ਨੇ ਸਾਂਭਿਆ ਸੁੰਭਿਆ ਚੰਗੀ ਤਰ੍ਹਾਂ, ਰਾਜੀ ਹੈ ਝੋਟੀ।
ਹਾਂਜੀ ਹਾਂਜੀ
ਚਲੋ ਕਿਹੜਾ ਸੂਸ ਵਾ ਕੇ ਵੀ ਇਹਨਾਂ ਟੁੱਟਦਾ ਨਹੀਂਗਾ ਪਸ਼ੂ।
ਹਾਂਜੀ ਹਾਂਜੀ ਹਾਂਜੀ
ਬਾਕੀ ਪੁੜੇ ਪੜੇ ਜਿਹੜੇ ਦੋਸਤੋ ਚੁੱਕ ਜੂਗੀ ਕਰਮ ਵਾਲੀ ਕੋਈ ਦੇਰ ਡੰਗ ਤੱਕ, ਕਿਉਂ ਹੁਣ ਤਕਰੀਬਨ ਅੱਧਾ ਘੰਟਾ ਘੰਟਾ ਪਹਿਲਾਂ ਸੂਈ ਆ।
ਹਾਂਜੀ। ਆਹ ਘੰਟਾ ਕੀ ਹੋਇਆ ਜਿਹਦਾ ਇਹ ਕਟਾ ਚੰਗਾ ਪਲਿਆ ਦਿੱਤਾ ਆ, ਬਹੁਤਾ ਪਲਿਆ ਦਿੱਤਾ ਵੇਖੋ, ਇਹ ਨਹੀਂ ਕੋਈ ਨਿਗਾਹ ਜਿਹਾ।
ਹਾਂ, ਬੱਚਾ ਬਹੁਤ ਜ਼ਿਆਦਾ ਡਬਲ ਦਿੱਤਾ ਹੈ। ਹਾਂ ਹਾਂ, ਚੰਗੀ ਖੁਰਾਕ ਰੋਕ ਇਹਨੂੰ ਕਰਮ ਵਾਲੀ ਨੂੰ ਵੀ ਲੱਗੀ ਹੈ।
ਹਾਂਜੀ ਹਾਂਜੀ।
ਲੈ ਵੀ ਜੱਸ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਤੇ ਸੰਧੂ ਸਾਹਿਬ ਇਹ ਨਹੀਂ ਆਪਾਂ ਦੇ, ਕੋਈ ਵੀਰਾਂ ਦਾ ਵੀਹ ਕਿਲੋ ਦਿੰਦੀ, ਕੋਈ ਤੀਹ ਕਿਲੋ ਦਿੰਦੀ,
ਹਾਂ ਹਾਂ,
ਉਹ ਆਪਾਂ ਕਿਸੇ ਹਾਲ ਨਹੀਂ ਦੇਣਾ ਮੁੱਲ, ਦੱਸ ਤੂੰ ਆਪਾਂ ਕਿਸੇ ਹਾਲ ਨਹੀਂ।
ਆਪਾਂ ਨਹੀਂ ਆਖਣਾ, ਇਹ ਤਾਂ ਭਰਾਵਾਂ ਨੇ ਦੱਸਣਾ। ਦੇ ਦਈਏ ਇੱਕ ਪੰਦਰਾਂ ਦੇ ਸੰਧੂ ਸਾਹਿਬ।
ਇੱਕ ਪੰਦਰਾਂ ਦੀ।
ਆ ਮਾਂ ਤਨ ਕਰਦਾ।
ਆਪੇ ਭਰਾਓ ਤੁਸੀਂ ਜਿੰਨਾ ਮਾਨਤਾਨ ਕਰਕੇ ਦਈਏ।
ਇੱਕ ਲੱਖ ਤੇ ਗਿਆਰਾਂ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਫਾਲਤੂ ਮੁੱਲ ਦਾ ਕੋਈ ਫਾਇਦਾ ਨਹੀਂ ਨਾ ਕਰਨਾ।
ਠੀਕ ਆ,
ਚਲੋ
ਹਾਂ
ਇੱਕ ਲੱਖ ਗਿਆਰਾਂ ਦੀ।
ਹਾਂਜੀ ਪਹੁੰਚ
ਹਾਂਜੀ।
ਲਓ ਵੀ ਕਰੋ ਮੌਜ, ਸੌ ਕਿਲੋਮੀਟਰ ਵਿੱਚ ਇਨਕਲੂਡ ਆ, ਠੀਕ ਆ ਜੀ।
ਪਹੁੰਚ ਜੀ ਸੌ ਕਿਲੋਮੀਟਰ ਤੱਕ ਆਪਾਂ। ਹਾਂਜੀ
ਪਹੁੰਚ ਵੀ ਸੌ ਕਿਲੋਮੀਟਰ ਹੋ ਜੂਗੀ ਤੁਹਾਡੇ ਘਰ ਤੱਕ, ਇੱਕ ਲੱਖ ਗਿਆਰਾਂ ਦੇ ਵਿੱਚ ਘਰ ਤੱਕ ਪਹੁੰਚ ਆ।
ਹੂੰ ਹਾਂਜੀ।
ਸੋ ਬੱਚਾ ਬਹੁਤ ਖੂਬਸੂਰਤ ਆ, ਬਾਕੀ ਜੇਰ ਪ੍ਰੋਪਰ ਪਾ ਦੂਗੀ, ਉਹਦੀ ਵੀਡੀਓ ਕਲਿੱਪ ਤੁਹਾਨੂੰ ਮਿਲ ਜੂਗਾ, ਠੀਕ ਆ।
ਪਾ ਦੂ ਪਾ ਦੂ, ਉਹ ਕੋਈ ਨਹੀਂ ਵੀਡੀਓ ਪਾ ਦਾਂਗੇ ਸੰਧੂ ਸਾਹਿਬ, ਜਿਹੜਾ ਵੀ ਕੋਈ ਭੈਣ ਭਰਾ
ਬਹੁਤ ਪਿਆਰੀ, ਬਾਕੀ ਥਣਾ ਥੁਣਾ ਦੀ ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ, ਅੱਖਾਂ ਮੀਚ ਕੇ ਮੇਰਾ ਭਰਾ ਸੌਦਾ ਕਰ ਲਿਆ ਜੀ, ਠੀਕ ਆ।
ਬਹੁਤ ਬਹੁਤ। ਹੂੰ ਅਜੇ ਸੰਧੂ ਸਾਹਿਬ ਜਦੋਂ ਦੋ ਤਿੰਨ ਚਵਾਈਆਂ ਗਈਆਂ ਹੋਰ ਝੋਟੀ ਨਾਲ ਖੋਲ ਜਾਣਾ।
ਹਾਂ, ਨਹੀਂ ਚੰਗੀ ਪਿਆਰੀ ਹੈ ਝੋਟੀ।
ਹਾਂ
ਤੇ ਅੱਗੇ ਆਪਣੇ ਕੋਲ ਜਸਵੀਰ ਇੱਕ niliravi ਦੀ ਇੱਕ ਹੈਗੀ ਬੂਰੀ ਆ ਗਈ ਤਿਲਾਂ ਵਾਲੀ ਹੈ।
ਇਹ ਕੋਈ ਆ ਹਾਂ ਦੋਵਾਂ ਕੁ ਮਹੀਨਿਆਂ ਟੇਢਾ ਕੱਟ ਜੀ ਵਿਖਾਓ
ਲਓ ਵੀ ਟੇਢਾ ਬਿਲਕੁਲ ਖੱਬੇ ਪਾਸੇ ਟੇਢਾ ਕੱਟ,
ਵੇਖੋ।
ਤੇ ਮਿਲਦਾ ਵੀ ਸੰਧੂ ਸਾਹਿਬ ਰਾਏ ਘੱਟ ਆ,
ਬੜਾ ਹੀ ਘੱਟ।
ਹਾਂ
ਮਹਾਂ ਹੀ ਲੱਭੀ ਆ।
ਹਾਂ ਲੈ ਵੀ। ਅੱਛਾ ਜੱਸ, ਕੀ ਵੇਰਵਾ ਇਸ ਮਹਿ ਦਾ ਵੀਰ?
ਇਹ ਦੋ ਕੁ ਮਹੀਨੇ ਹੋ ਗਏ ਸੰਧੂ ਸਾਹਿਬ ਸੂਈ ਨੂੰ।
ਲਓ ਵੀ ਦੋ ਮਹੀਨਿਆਂ ਦੀ ਸੂਈ ਹੈ, ਮਗਰ ਕੱਟਾ।
ਹਾਂ ਮਗਰ ਕਟਾ ਜੋ ਤੇ ਦੁੱਧ ਕੋਈ ਛੇ ਕਿਲੋ ਹੈਗਾ, ਛੇ ਹੋ ਜੇ ਸਾਢੇ ਛੇ ਹੋ ਜੇ।
ਹਾਂ ਠੀਕ ਆ।
ਇਹ ਆਪਣੇ ਤੋਂ ਕੱਲ ਹੀ ਆਈ, ਪਰਸੋਂ ਆਈ।
ਲਓ ਵੀ ਇਹ ਢਾਂਚਾ ਤੁਸੀਂ ਚੈੱਕ ਕਰ ਲਓ ਮੱਝ ਦਾ, ਠੀਕ ਆ ਜੀ। ਦੋ ਕੁ ਮਹੀਨਿਆਂ ਦੀ ਸੂਈ ਆ, ਦੁੱਧ ਕਿੰਨਾ ਦੱਸਿਆ ਜੀ?
ਛੇ ਸਾਢੇ ਛੇ ਕਿਲੋ ਅਜੇ ਉਹ ਮਗਰਲੇ ਘਰ ਦਾ ਹੀ ਅਜੇ ਤਾਂ ਹੁਣ ਹਰਿਆ ਹੁਰਿਆ ਪਾਵਾਂਗੇ ਵੰਡ ਜਗ੍ਹਾ ਤੇ।
ਛੇ ਸਾਢੇ ਛੇ। ਅੱਜ ਭਲਕੀ ਪਸ਼ੂ ਇਕੱਠੇ ਹੋਏ ਆ ਲਗਭਗ ਹਨਾ।
ਹਾਂਜੀ ਹਾਂਜੀ ਅੱਜ ਹਲਕੀ ਤਾਂ ਕਰਕੇ ਫਿਰ ਚੋਣ ਚੋਣ।
ਆ ਲੈ ਸੋ ਚਿਹਰੇ ਚੂਰੇ ਤੋਂ ਬਾਕੀ ਬਿਊਟੀ ਬੜੀ ਸਨੱਪ ਸਨੂਪ ਚੰਗਾ। ਬਾਕੀ niliravi ਦੇ ਵਿੱਚ ਆ ਜਾਂਦੀ ਹੈ ਕਰਮਾਂ ਵਾਲੀ। ਅਗਲੇ ਪੈਰਾਂ ਤੇ ਮਾਰਕਿੰਗ ਆ, ਮਗਰਲੇ ਪੈਰ ਧੁੱਪੇ ਆ, ਟੇਢਾ ਕੱਟ, ਸਿੰਗ ਸੁੰਗ ਜਿਹੜਾ ਤੁਸੀਂ ਵੇਖ ਸਕਦੇ ਜੇ, ਉੱਪਰੋਂ ਮਾੜਾ ਜਿਹਾ ਗੁਲਾਈ ਦੇ ਵਿੱਚ ਉੱਚਾ ਖੁੱਲਾ ਸਿੰਗ ਆ ਤੇ ਤਿਲਾਂ ਵਾਲੀ ਬੂਰੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਛੇ ਸਾਢੇ ਛੇ ਕਿਲੋ ਦੁੱਧ, ਕਾਗਜ਼ ਵਰਗੀ ਪਤਲੀ ਚਮੜੀ ਆ ਹਨਾ।
ਹਾਂ,
ਤੇ ਅੱਛਾ ਜਸ, ਚਵਾਈ ਚਬੂਈ ਦਾ ਦੱਸ ਦੇ ਮੇਰਾ ਭਰਾ।
ਮੈਂ ਨਾ ਭੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ, ਬਰਾਬਰ ਬਰਾਬਰ।
ਚਾਰੇ ਥਾਣਾ ਐਨ ਬਰਾਬਰ ਦੇ ਓਕੇ ਆ। ਠੀਕ ਆ, ਲੈ ਪ੍ਰਤਾਪ ਮੋੜ ਲਿਆ ਜੀ।
ਇਹਦੇ ਸੰਧੂ ਸਾਹਿਬ ਗਾਂ ਸੀਮਨ ਸੁਮਨ ਚੰਗਾ ਰਖਾਇਆ ਗਿਆ ਨਾ, ਬੱਚਾ ਵੀ ਮੰਨ ਲਾ ਸੀਮਨ ਤੋਂ।
ਹੂੰ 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 ਵੀ ਬੱਚੇ ਬੁੱਚੇ ਕਰਮਾਂ ਵਾਲੀਆਂ ਰਿਕਾਰਡ ਤੋੜ ਦਿੰਦੀਆਂ ਵੀ ਇਹੋ ਜਿਹੀਆਂ ਮਈਆਂ।
ਹਾਂ, ਕਿਉਂ ਨਹੀਂ ਪਿਓਰ ਨੀਲੀ ਚ ਆਉਂਦਾ ਹੀ ਆ।
ਹਾਂ, ਨੀਲੀ ਚ ਆਉਂਦੀ ਆ ਤੇ ਕਿਤੇ ਨਾ ਕਿਤੇ ਬੂਰਾ ਬਾਰਾ ਬੱਚਾ ਕਿਤੇ ਕੱਟੀ ਕੁੱਟੀ ਟੇਢੇ ਟੁੱਡੇ ਕੱਟ ਚ ਆਪਦੇ ਤਰ੍ਹਾਂ ਲਾ ਗਈ, ਉਹ ਵੀ ਗਾਂ ਵਾਧੇ ਦਾ ਕੰਮ ਹੈ।
ਹਾਂਜੀ ਹਾਂ ਹਾਂਜੀ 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 ਹਾਂਜੀ।
ਲਓ ਜੀ, ਠੀਕ ਆ। ਸੋ ਦੋ ਕੁ ਮਹੀਨਿਆਂ ਦੀ ਸੂਈ ਹੈ, ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਮਗਰ ਇਹਦੇ ਕੱਟਾ ਮੇਲ ਕਾਫ।
ਆਹ ਕਟਾ ਬੈਠਾ ਆ ਜੋ ਬੱਚਾ।
ਲਓ ਜੀ, ਇਹ ਬੱਚਾ, ਸੋ ਸੋ ਇਹ ਮਗਰ ਕੱਟਾ ਜੇ, ਠੀਕ ਆ।
ਹਾਂਜੀ, ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਕੋਈ ਇਹ ਹੈ ਇਹਨੇ ਕਿਤੇ ਸੰਧੂ ਸਾਹਿਬ।
ਹਾਂ ਠੀਕ ਆ। ਲੈ ਵੀ ਜੱਸ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ, ਮੁੱਲ ਤੇ ਸੰਧੂ ਸਾਹਿਬ ਇਹਦਾ ਵੀ ਪਝੱਤਰ ਚੋਂ ਮਾਨਤਾ ਕਰ ਚੁਹੱਤਰ ਹਜ਼ਾਰ ਦੀ ਦੇ ਦਾਂ।
ਚੁਹੱਤਰ ਹਜ਼ਾਰ ਦੀ
ਆ
ਇਹ ਸੰਧੂ ਸਾਹਿਬ ਕੋਈ ਚੁਹੱਤਰ ਨਹੀਂ ਗੀ, ਤਿੰਨ ਘੱਟ ਸੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਜੈ।
ਤੇ ਪੂਰੀ ਤੇ ਥੋੜੀ ਜਿਹੀ ਆਪ ਵੇਲੇ ਫੈਨ ਲਿਆ, ਤੁਹਾਨੂੰ ਪਤਾ ਆਪ ਹਜ਼ਾਰ ਕੁ ਮਹਿੰਗੀ ਲਈ ਦੀ ਆ।
ਹਾਂ ਅੱਛਾ,
ਹਾਂਜੀ।
ਹਾਂ, ਮਿਲਦੀ ਥੋੜੀ ਜਿਹੀ ਘੱਟ ਆ ਪੂਰੀ ਤਰ ਕਰਕੇ।
ਤਿੜਕੇ। ਹੂੰ
ਹੂੰ
ਹਾਂ
ਵੀ ਮਾਲ ਕੋ ਤਿੜਕੇ ਲਈਦਾ ਵੀ ਇਹ ਲਈਏ,
ਆਹ ਲਈਏ ਲਈਏ।
ਹਾਂ, ਛੱਡ ਕੇ ਨਹੀਂ ਪਿਛਾਂਹ ਹੋਈਦਾ, ਭਾਵੇਂ ਮਰਜ਼ੀ ਹੋ ਜੇ।
ਛੱਡ ਕੇ ਨਹੀਂ ਪਛਾਣ। ਸਹੀ ਹੈ, ਸਹੀ। ਅੱਠ ਹਜ਼ਾਰ ਦੀ ਇਹ ਪਹੁੰਚ ਹੋਊਗੀ ਬਿਲਕੁਲ।
ਆ ਤਾਂ ਬਾਰਾਂ ਵੀਡੀਓ ਚੱਜ ਨਾਲ ਵੇਖ ਲੈ।
ਇਸ ਤੋਂ ਬਾਅਦ ਜਾਸੇ ਕਾ ਝੋਟੀ ਆਪਣੇ ਕੋਲ ਕਿਵੇਂ ਆ?
ਹਾਂਜੀ, ਪਹਿਲਾ ਸੂਆ ਕੋਈ ਪੰਦਰਾਂ ਦੀ ਲਾ ਲੇ, ਕੋਈ ਅਠਾਰਾਂ ਦੀ ਲਾ ਲੇ, ਕੋਈ ਵੀਹਾਂ ਦੀ ਲਾ ਲੇ।
ਠੀਕ ਆ।
ਕਟਾ ਮਗਰ, ਦੁੱਧ ਨੌ ਦਸ ਕਿਲੋ ਤਿਆਰ, ਛੇ ਦੰਦ ਮੂੰਹ।
ਲਓ ਵੀ ਛਿੱਗੀ ਆ, ਕੋਈ ਪੰਦਰਾਂ ਤੋਂ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਆਈਡੀਆ ਲਾ ਲਿਆ ਜੇ ਤੇ ਦਸ ਕਿਲੋ ਦੁੱਧ ਦੇ ਥੱਲੇ ਕਰਮ ਵਾਲੀ ਦੇ ਹਾਜ਼ਰ ਆ।
ਆ ਆ
ਕੱਟਾ ਮਗਰ,
ਕਟਾ ਕਟਾ ਕਟਾ
ਆਵੇ
ਮਗਰ ਕੱਟਾ।
ਮੈਂ ਨਾ ਮੈਂ
ਤੇ ਕੱਦ ਮੇਰਾ ਭਰਾ ਚੈੱਕ ਕਰੋ ਝੋਟੀ ਦਾ ਕੱਦ, ਹਾਈਟ ਤੁਹਾਨੂੰ ਪ੍ਰੋਪਰ ਆਪਾਂ ਤੋੜ ਕੇ ਦਿਖਾਵਾਂਗੇ। ਆ ਬੱਚਾ ਇਸੇ ਦਾ ਹੀ ਹੈ ਜਿਹੜਾ ਤੁਸੀਂ ਦੇਖ ਰਹੇ ਜੇ, ਆ ਕੱਟਾ ਜੇ, ਠੀਕ ਆ ਜੀ।
ਇਸੇ ਦੇ ਇਸੇ ਦਾ ਇਸੇ ਦੇ ਇਸੇ। ਹਾਂ
ਤੇ ਬੱਚੇ ਤੋਂ ਇੱਕ ਜੱਜਮੈਂਟ ਹੋ ਜਾਊਗੀ ਕਿ ਪੰਦਰਾਂ ਤੋਂ ਅਠਾਰਾਂ ਵੀਹਾਂ ਦਿਨਾਂ ਦੇ ਦੌਰਾਨ ਸੂਆ।
ਆ ਅਜੇ ਤੇ ਝੋਟੀ ਨੇ ਹੋਰ ਹਜੇ ਖੁੱਲਣਾ ਸੰਧੂ ਸਾਹਿਬ।
ਹਾਂ
ਝੋਟੀ ਦਾ ਜਦੋਂ ਬੱਚਾ ਲਾਇਆ ਨਾ, ਬੱਚਾ ਲਾ ਕੇ ਵਿਖਾਵਾਂਗੇ ਕੀ ਸ਼ੈ ਆਏ।
ਹਾਂ ਹਾਂ
ਇਹ ਕਦੇ ਸੰਧੂ ਸਾਹਿਬ ਹੁੰਦਾ ਨਾ ਚੋਣ
ਇੱਕ ਵਾਰੀ ਸੰਧੂ ਸਾਹਿਬ ਮੂੰਹ ਭਰਾਵਾਂ ਨੂੰ ਫੜ ਕੇ ਵਿਖਾਈਏ।
ਵੇਖ ਲਾ ਵੇਖ ਲਾ।
ਆਹ ਨਾ ਗਿੱਲ,
ਉਧਰ
ਆਹ ਵੇਖੋ ਜੀ, ਬਿਲਕੁਲ ਸਿੱਧੀ ਹੋਈ ਜੀ।
ਪੋਲੀ ਆਏ ਨਹੀਂ ਮੰਨ ਲਾ।
ਹਾਂ, ਕੰਨੀਆਂ ਮੈਨੂੰ ਲੱਗਦਾ ਇਹ ਚੱਕੀਆਂ ਨਹੀਂ ਹੈ ਨਾ।
ਨਹੀਂ ਜੀ ਨਹੀਂ, ਅਜੇ
ਨਹੀਂ ਨਹੀਂ ਅਜੇ ਨਹੀਂ, ਅਜੇ ਨਹੀਂ,
ਹਾਂ, ਦੰਦ ਕੋਈ
ਸੁੱਟਿਆ ਜੀ ਇਹਦਾ।
ਅਜੇ ਤਾਂ ਸੁੱਟਿਆ ਹੀ ਆ।
ਸੁੱਟਿਆ ਹੀ ਆ।
ਚਲੋ ਐ ਤੇ ਵਿਖਾ ਦਈਏ।
ਉਹ ਠੀਕ ਹੈ, ਠੀਕ ਹੈ ਪ੍ਰਤਾਪ, Okay okay Pratap, okay okay okay. ਇੰਨੀ ਤਸੱਲੀ ਨਾਲ ਵਿਖਾਉਣ ਡਿਆ ਤੇ ਭਰਾਵਾਂ ਨੇ ਮੰਨ ਹੀ ਜਾਣਾ, ਏਡੀ ਨਹੀਂ ਗੱਲ।
ਸਿੰਗਲ ਹੱਡੀ ਦੇ ਇਹ ਸੰਧੂ ਸਾਹਿਬ ਆ। ਇਹ ਇਹਦੀ ਮਾਂ ਆ ਨਾ ਜਿਹੜੀ, ਉਹ ਜੀਨ ਚੋਂ ਲਿਆਂਦੀ ਹਰਿਆਣੇ ਚੋਂ, ਉਹਦੇ ਮਗਰ ਕੱਟੀ ਆਈ, ਸਾਂਭੀ ਬੜੀ ਵੀਰ ਭਰਾ ਨੇ ਕਿਸੇ ਨੇ।
ਹਾਂ, ਅੱਛਾ ਜੀ, ਠੀਕ ਆ ਠੀਕ ਆ
ਜ਼ਿਆਦਾ ਪਾਣੀ ਬਾਅਦ ਚ ਪੀ, ਬਾਅਦ ਚ
ਹਾਂ ਟੰਗ।
ਠੀਕ ਆ।
ਪੀ।
ਹਾਂ
ਲਓ ਵੀ ਬਾਕੀ ਚੱਡੇ ਚੁੱਡੇ ਦੀ ਬੜੀ ਪੱਧਰ ਕਰਮਾਂ ਵਾਲੀ, ਠੀਕ ਆ ਜੀ।
ਹਾਂ, ਬੱਚਾ ਲਾ ਕੇ ਵਿਖਾਵਾਂਗੇ ਸੰਧੂ ਸਾਹਿਬ।
ਕੱਦ ਵੱਡਾ, ਉੱਤੋਂ ਪਿੱਠ ਪੁੜਾ ਮੇਰਾ ਭਰਾ ਚਗਾਠਾ ਚਗੂਠਾ ਚੈੱਕ ਕਰੋ।
ਆ ਆ ਕੋਈ ਥਣਾ ਚ ਨਹੀਂ ਝੋਟੀ ਆਈ, ਬੱਚਾ ਲਾ ਕੇ ਵਿਖਾਵਾਂਗੇ, ਥਣ ਵੇਖਿਓ ਫਿਰ।
ਹਾਂ ਹਾਂ,
ਬਾਅਦ ਚ ਵਿਖਾ ਦਿੰਨੇ ਸਾਰੀਆਂ ਦੇ, ਇੱਕ ਵੀਡੀਓ ਪਾ ਲਈਏ।
ਹਾਂ, ਨਹੀਂ ਪਿਆਰੀ ਹੈ ਝੋਟੀ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ ਤੇ ਪੰਜ ਪੰਜ ਸੱਤ ਸੱਤ ਇੰਚ ਤੇ ਥਣ, ਬਹੁਤ ਪਿਆਰੀ ਹੈ।
ਹਾਂ, ਪੌਣੀਆਂ ਵਰਗੇ ਆ ਮੇਰਾ ਆ ਰੁਗ ਰੁਗ ਦਾ ਥਣ ਬਣਾਉਂਗੇ।
ਬਾਕੀ ਹੈ ਪਤਲੇ ਪਿੰਡ ਦੀ, ਬੇਨ ਬੂਣ ਤੇ ਨਾੜਾਂ ਨੂੜਾਂ ਐਵੇਂ ਦੀਦੀਆਂ ਪਈਆਂ ਵੇ।
ਹਾਂ ਆ ਸੰਧੂ ਸਾਹਿਬ ਉਹੋ ਜੀ ਥੋੜਾ ਕਿਤੇ ਝੋਟੀ
ਹਾਂ
ਬਟਨ ਵਾਲਾ ਚੱਡਾ, ਟੱਚ ਬਟਨ, ਬਟਨ ਵੀ ਸੰਧੂ ਸਾਹਿਬ ਵੱਡੇ ਜਿਹੇ ਹੋਏ ਨਹੀਂ ਨਿੱਕੇ, ਬਟਨ ਵੀ ਵੱਡੇ ਲੱਗੇ ਨੂੰ।
ਹਾਂ ਹਾਂ
ਵੱਡੇ ਕੋਟ ਨੂੰ ਲਾਉਣੇ ਆ ਕੋਈ ਆ।
ਬਟਨ ਵੀ ਵੱਡੇ ਆ, ਜੱਸਾਂ ਦਾ ਬਟਨ ਵੱਡੇ ਆ।
ਆ
ਓਏ ਇੱਕ ਸ਼ਰਟ ਵਾਲੇ ਹੁੰਦੇ, ਇੱਕ ਜਿਹੜੇ ਬਲੇਜ਼ਰ ਲੱਗੇ ਹੁੰਦੇ ਉਹ ਆ ਭਰਾਵਾ।
ਇਹ ਵੱਡੇ ਛੋਟੇ ਬਟਨਾਂ ਦਾ ਮਤਲਬ ਮਕਸਦ ਹੈ ਵੀ ਜੇ ਛੋਟੇ ਬਟਨ ਬਰੀਕ ਧਾਰ ਤੇ ਜੇ ਮੋਟੇ ਬਟਨਾਂ ਤਾਂ ਗੂਠੇ ਗੂਠੇ ਜਿਹੜੀ ਮੋਟੀ ਧਾਰ।
ਆ ਤੇ ਮੋਟੀ ਦਾ। ਹਾਂਜੀ,
ਠੀਕ ਆ ਠੀਕ ਆ। ਲੈ ਵੀ ਜੱਸ ਝੋਟੀ ਚੰਗੀ ਹੈ ਵੀਰੇ, ਦੇਣ ਲੈਣ ਕੀ ਆ?
ਇਹ ਵੀ ਇੱਕ ਪੰਦਰਾਂ ਚ ਮਾਨਤਾ ਸੰਧੂ ਸਾਹਿਬ, ਭਾ ਕਿ ਜਾਇਜ਼ ਹੀ ਆ।
ਇੱਕ ਪੰਦਰਾਂ ਚ।
ਉਹ ਇੱਕ ਪੰਦਰਾਂ ਨਹੀਂ, ਇਹ ਇੱਕ ਅੱਠ ਦੀ ਪਹੁੰਚ।
ਓ ਜਾ ਭਰਾਵਾ, ਓ ਜਾ
ਉਹ ਜਾ ਕੰਮ ਕਰੇ।
ਇਹ ਨਾ ਏਦਾਂ ਨਾ ਕਰਿਆ ਕਰ, ਇੱਕ ਦਸ ਚ ਹੋ ਗਈ ਲੈ
ਨਹੀਂ ਹੋ ਗਈ, ਹੋ ਗਈ, ਹੋ ਗਈ ਇੱਕ ਅੱਠ ਦੀ।
ਲਓ ਵੀ ਇੱਕ ਅੱਠ ਦੀ।
ਹਾਂ
ਵੀ ਇਹ ਪ੍ਰਤਾਪ ਸਿੰਘ ਨੇ ਮੁੱਲ ਉਹੀ ਕਰਦੇ ਨੇ ਵੀ ਜਿਹੜਾ ਵੈਸੇ ਭਰਾ ਕੋਈ ਇਹ ਨਹੀਂ ਆਖੂ ਆਂਢ ਗੁਆਂਢ ਵੀ ਮਹਿੰਗੀ ਲੈ ਜਾਂਦੀ ਹੈ।
ਬਸ।
ਹਾਂਜੀ ਹਾਂਜੀ।
ਠੀਕ ਹੈ, ਇੱਕ ਅੱਠ ਦੀ ਝੋਟੀ ਹੈ, ਨਵਾਂ ਅੰਗਾ ਭਰਾ ਕੋਈ ਪੰਜ ਸੌ ਭਾਵੇਂ ਕੋਈ ਦਸ ਸੌ ਦਾ ਪੀਤੀ ਜਾਵੇ। ਮਗਰ ਬਿਲਕੁਲ ਕੱਟਾ ਮੇਲ ਕਾਫ ਆ, ਪੰਦਰਾਂ ਅਠਾਰਾਂ ਅਠਾਰਾਂ ਪੰਦਰਾਂ ਦਿਨਾਂ ਦੀ ਸੂਈ ਆ।
ਕੱਟਾ ਕੱਟਾ ਕੱਟਾ। ਹਾਂਜੀ
ਇਸ ਤੋਂ ਬਾਅਦ ਇੱਕ ਜੱਸ ਆ ਤੋਕੜ ਗੱਬਣ, ਤੋਕੜ ਗੱਬਣ ਨਾਗ ਆ, ਕੀ ਇਹਦਾ ਵੇਰਵਾ, ਕਿੰਨਵੇਂ ਸੂਬੇ ਲਈ ਗੱਬਣ ਹੈ?
ਹਾਂਜੀ, ਇਹ ਹੈਗੀ ਜਗ੍ਹਾ ਤੀਜੇ ਦੀ ਲਾ ਲੇ, ਕੋਈ ਚੌਥੇ ਦੀ ਲਾ ਲੇ, ਤੇ ਸਾਢੇ ਚੌਹਾਂ ਤੋਂ ਪੰਜਾਂ ਦੇ ਵਿੱਚ ਵਿੱਚ।
ਠੀਕ ਹੈ ਜੀ। ਲਓ ਵੀ ਸਾਢੇ ਚੌਵਾਂ ਤੇ ਪੰਜਾਂ ਮਹੀਨਿਆਂ ਦੀ ਇਹ ਦੋਸਤੋ ਗੱਬਣ ਆ ਤੇ ਦੁੱਧ ਕਿੰਨਾ ਦੇ ਥੱਲੇ?
ਆ ਦੁੱਧ ਅੱਠੀਂ ਪੈਰੀ ਕੋਈ ਸਾਢੇ ਤਿੰਨ, ਕੋਈ ਚਾਰ, ਸਾਢੇ ਤਿੰਨ, ਕੋਈ ਚਾਰ।
ਵੀ ਚਾਹ ਪਾਣੀ ਦਾ ਡੰਗਾ ਚੱਲਦਾ ਸਰਦਾ।
ਹਾਂ, ਤੇ ਚੈੱਕ ਪਾਸ।
ਠੀਕ ਆ।
ਹਾਂ ਹਾਂ,
ਲਓ ਜੀ ਚੈੱਕ ਪਾਸ ਆ, ਠੀਕ ਆ ਜੀ। ਇਹ ਸਾਢੇ ਪੰਜਾਂ ਦੀ ਪੰਜਾਂ ਦੀ ਸਾਢੇ, ਠੀਕ ਆ ਜੀ।
ਇਹ ਨਹੀਂ ਪੰਜਾਂ ਤੋਂ ਦਸ ਕੁ ਦਿਨ ਘੱਟ ਹੀ ਆ।
ਵੀ ਸਾਢੇ ਚੌਵਾਂ ਤੋਂ ਬਾਹਰ ਮੰਨ ਲਏ ਤੇ ਪੰਜਾਂ ਦੇ ਵਿੱਚ ਹੀ ਆ।
ਚੈੱਕ ਕਰਾਈ ਆਪਾਂ। ਹਾਂ, ਆਪਾਂ ਅੱਜ ਹੀ ਕਰਾਈ ਆ।
ਠੀਕ ਆ ਜੀ। ਸੋ ਇਹ ਦੋਸਤੋ ਚੈੱਕ ਪਾਸ ਹੋਈ ਆ, ਮਾਲ ਜਿਹੜਾ ਇੱਥੋਂ ਤੋਕੜ ਗੱਬਣ ਜਾਊਗਾ, ਠੀਕ ਆ ਜੀ, ਚੈੱਕ ਪਾਸ ਆਲਮੋਸਟ ਹੋਇਆ ਹੀ ਹੁੰਦਾ।
ਹਾਂਜੀ ਹਾਂਜੀ, ਤੇ ਜਿਹਨੇ ਆਪਦੀ ਤਸੱਲੀ ਕਰਾਉਣੀ ਉਹ ਜਾ ਕੇ ਕਰਾ ਸਕਦਾ।
ਤੇ ਬਾਕੀ ਆ ਫੇਸ ਕੁਆਲਿਟੀ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਆਪਣਾ ਹੱਕ ਬਣਦਾ ਸਾਰੇ ਭਰਾਵਾਂ ਦਾ, ਤੁਸੀਂ ਕਰਾ ਸਕਦੇ ਜੇ, ਠੀਕ ਹੈ ਜੀ।
ਹਾਂਜੀ
ਸਾਈ ਬਿਆਨਾ ਕਰੋ ਤੇ ਤਸੱਲੀ ਕਰਾ ਲਓ।
ਹਾਂਜੀ,
ਤੇ ਦੁੱਧ ਕਰਮਾਂ ਵਾਲੇ ਥੱਲੇ ਠਪਹਿਰੀ ਆ, ਤਿੰਨ ਹੋ ਜੇ ਸਾਢੇ ਤਿੰਨ ਹੋ ਜੇ, ਠੀਕ ਆ।
ਅੱਠ ਪੈਰੀ ਆ। ਆਹ
ਤੇ ਐਨ ਸਿੰਗਲ ਹੱਡੀ ਉੱਪਰੋਂ ਬਿਲਕੁਲ ਪਤਲੇ ਪਿੰਡੇ ਦੀ ਆ।
ਤੇ ਪੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ, ਥਾਣੋਂ ਨਹੀਂ ਵੱਧ ਘੱਟ, ਕਿਉਂ ਤਿੰਨ ਕਿਲੋ ਦੁੱਧ ਆ ਤੂੰ ਪਾਸ ਹੋ ਜਾਣੀ ਵਧੀਆ, ਇਹ ਕਿਹੜਾ ਕਿਲੋ ਖੰਡ।
ਹਾਂ, ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਕਿਉਂਕਿ ਤੋਕੜ ਗੱਭਣ ਦੀ ਹਮੇਸ਼ਾ ਡਿਮਾਂਡ ਰਹਿੰਦੀ ਆ ਵੀ ਅੱਧਾ ਪਚੱਧਾ ਪਸ਼ੂ ਚਲੋ ਨੇੜੇ ਆਇਆ ਹੁੰਦਾ।
ਉਹਨਾਂ ਦੇ ਦੋ ਨੰਬਰ ਵਾਲੇ ਲਾ ਦਿੰਦੇ।
ਹਾਂ, ਸੋ ਆਹ ਬਾਡੀ ਸਟਰਕਚਰ ਆ ਇਸ ਸਮੇਂ ਦਾ, ਠੀਕ ਆ ਜੀ।
ਚੰਗਾ ਸੰਧੂ ਸਾਹਿਬ,
ਥਣ ਥੁਣ ਕਰਮ ਵਾਲੀ ਤੇ ਬਿਲਕੁਲ ਇੱਕ ਸਾਰ ਆ, ਕੋਈ ਇਹ ਨਹੀਂ ਵੀ ਥਣ ਛੋਟਾ ਰੱਖਦੀ ਹੋਵੇ ਕੋਈ ਵੱਡਾ ਥਣ, ਇੱਕੋ ਜਿਹਾ ਥਣ ਆ।
ਇੱਕੋ ਜਿਹੇ ਇੱਕੋ ਜਿਹੇ ਇੱਕੋ ਜਿਹੇ
ਤੇ ਚੋਣ ਚਵਾ ਦੀ ਕੋਈ ਮਤਲਬ ਕਿ ਭੂਰ ਛੱਟੇ ਤੋਂ ਰਹਿਤ ਆ।
ਝੂਠਾ ਨਹੀਂ ਹੈਗਾ ਸੰਧੂ ਸਾਹਿਬ। ਰੰਗ ਕਾਲੀ
ਹੂੰ ਲੈ ਵੀ ਜਸ ਕੀ ਮੁੱਲ?
ਇਹਦਾ ਵੀ ਜਾਇਜ਼ ਹੀ ਆ, ਸੱਠ ਚੋਂ ਮਾਨਤਾਨ ਕਰਦੀ।
ਸੱਠ ਚੋਂ
ਹਾਂ
ਇਹ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਸੰਧੂ ਸਾਹਿਬ, ਪੰਜਾਹ ਦੇ ਤਿੰਨ ਚ ਪਹੁੰਚ।
ਕਿੰਨਾ ਹੁੰਦਾ ਜੀ? ਪੰਜਾਹ ਤੇ ਤਿੰਨ ਤਰਵੰਜਾ ਚ ਪਹੁੰਚ।
ਹਾਂ ਪਹੁੰਚ।
ਠੀਕ ਆ ਬਾਈ।
ਹਾਂ,
ਲਓ ਵੀ ਪੰਜਾਹ ਤੇ ਤਿੰਨ ਤਰਵੰਜਾ ਚ ਪ੍ਰਤਾਪ ਆਂਦਾ ਪਹੁੰਚ ਹੋਣੀ ਹੈ ਘਰ ਤੱਕ, ਠੀਕ ਆ। ਸੋ ਮੱਝ ਤੁਸੀਂ ਵੇਖ ਲਿਆ, ਬਾਕੀ ਸਿੰਗ, ਮੂੰਹ ਕੋਰ, ਦੰਦ ਕੋਰ ਮੇਰਾ ਭਰਾ ਸਾਰੇ ਕਾਇਮ ਆ, ਇੱਥੇ ਆਣ ਕੇ ਤਸੱਲੀ ਕਰ ਸਕਦੇ ਹੋ, ਠੀਕ ਆ ਜੀ।
ਬਿਲਕੁਲ ਤਸੱਲੀ ਕਰੇ ਅਗਲਾ ਆਪਦੀ।
ਇਹ ਨਹੀਂ ਵੀ ਕੋਈ ਛਾਪ ਢਲੀ ਆ, ਕੋਈ ਮਤਲਬ ਵਾਲ ਛਾਲਾ ਕਰਮ ਵਾਲੀ ਦੇ ਵਿੱਚ ਆ, ਬਿਲਕੁਲ ਇੱਕ ਸਾਰ ਪੁੱਠਾ ਚਗਾਠਾ ਤੁਸੀਂ ਚੈੱਕ ਕਰ ਲਓ।
ਮੈਂ ਨਾ ਭਰਾ। ਹਾਂ,
ਬਹੁਤ ਵਧੀਆ ਪਤਲੇ ਪਿੰਡੇ ਦੇ ਵਿੱਚ ਆ। ਤੇ ਦੁੱਧ ਦੀ ਥਾਂ ਦੁੱਧ ਵੀ ਤੁਹਾਨੂੰ ਦੱਸਤਾ, ਬਾਕੀ ਕਿੰਨੇ ਮਹੀਨੇ ਦੀ ਗੱਭਣ ਆ, ਸਾਢੇ ਚੌਂ ਤੋਂ ਪਲੱਸ ਤੇ ਪੰਜਾਂ ਦੇ ਅੰਦਰ ਬਾਹਰ ਆ।
ਹਾਂਜੀ ਹਾਂਜੀ
ਤੇ ਬਹੁਤ ਵਧੀਆ ਚੰਗਾ ਨਗੀਨਾ ਤਰਵੰਜਾ ਹਜ਼ਾਰ ਦੀ।
ਹਾਂਜੀ।
ਇੱਧਰ ਇੱਕ ਸਾਹੀਵਾਲ ਵਹਿੜ ਤੁਹਾਨੂੰ ਦਿਖਾ ਦਿੰਦੇ ਆਪਾਂ, ਪਲੂਣ ਪਲੂਣ ਹੀ ਆ,
ਠੰਡੀ ਧੀਰੀ ਬੜੀ ਸੰਧੂ ਸਾਹਿਬ, ਫੇਰ ਦੇ ਹੱਥ ਪ੍ਰਤਾਪ। ਹਾਂ, ਪਲੂਣ ਪਲੂਣ ਪਲੂਣ।
ਵਧੀਆ ਪਿਆਰੀ ਵੱਛੀ ਯਾਰ।
ਮੈਂ ਨਾ ਪਰਵਾਹ ਪਰਵਾਹ ਹੀ ਕੋਈ ਨਹੀਂ ਤੇ
ਦੇਖੋ ਸੰਧੂ ਸਾਹਿਬ, ਇਹ ਵੀ ਗੱਲ ਹੈ
ਹਾਂ
ਇਹ ਥੋੜਾ ਕਿ ਹੱਥ ਨਾ ਲਾਉਣ ਦਊ।
ਹਾਂ ਹਾਂ
ਹਾਂ, ਜਿੱਦਾਂ ਮਰਜੀ।
ਨਾ।
ਲੈ ਵੀ ਸੋ ਲੜਾ ਲੁੜਾ ਕਾਫੀ ਹੈ, ਪੰਜਾਂ ਮਹੀਨਿਆਂ ਦੀ ਗੱਭਣ ਆ।
ਪੰਜਾਂ ਮਹੀਨਿਆਂ ਦੀ ਗੱਭਣ ਜੋ ਆ ਪੰਜਾਂ ਇਹ ਆ ਅੱਧੋਂ ਟੱਪ ਗਈ।
ਲੈ ਵੀ ਠੀਕ ਆ ਜੀ। ਸੋ ਸੰਨ ਵਿਚਾਲੇ ਦੋ ਸੌ ਚਾਰ ਮਹੀਨੇ ਦਾ ਸਮਾਂ ਬਾਕੀ ਆ, ਅੱਧੋਂ ਟੱਪ ਗਈ ਆ ਕਰਮਾਂ ਵਾਲੀ। ਬੰਨ ਬੁੰਨ ਗਲ ਕੰਬਲ ਬਾਕੀ ਤੁਸੀਂ ਵੇਖ ਸਕਦੇ ਜੇ, ਪਲੂਣ ਪਹਿਲੇ ਸੂਬੇ ਦੇ ਹਿਸਾਬ ਨਾਲ ਕਰਮਾਂ ਵਾਲੀ ਦਾ ਸਟਰਕਚਰ ਬਹੁਤ ਸੋਹਣਾ। ਆਹ ਦੇਖੋ,
ਹੈ ਸੰਧੂ ਸਾਹਿਬ, ਤੁਹਾਡੇ ਹੁੰਦਿਆਂ ਹੁੰਦਿਆਂ ਜੇਰ ਪਾ ਦੇਣੀ ਮੱਝ ਨੇ।
ਆ ਪਾ ਦੂਗੀ ਪਾ ਦੂਗੀ ਜੇਰ ਕਰਮਾਂ ਵਾਲੀ, ਆਪਾਂ ਵਿਖਾ ਦਾਂਗੇ ਭੈਣ ਭਰਾਵਾਂ ਨੂੰ, ਕੋਈ ਗੱਲ ਨਹੀਂ।
ਆਹਾ ਹਾ,
ਆਹ ਦੇਖੋ ਜੀ, ਤੇ ਤੋਰਾ ਤਾਰਾ ਕੋਈ ਭਜਾਕਲ ਜੀ ਨਹੀਂ ਹੈਗੀ ਹੈ ਨਾ।
ਨਾ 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 ਨਾ, ਠੰਡੀ ਸੀਲ ਬੜੀ ਆ ਤੇ ਇਹ ਥੋੜਾ ਕੋਈ।
ਹਾਂ ਲਓ ਵੀ ਠੀਕ ਆ ਜੀ, ਪਲੂਣ ਵੱਛੀ ਆ, ਪਹਿਲਾ ਸੂਆ ਦੋ ਸੌ ਸੂਣਾ ਤੇ ਪੰਜ ਮਹੀਨੇ ਇਹਨੂੰ ਕਰਮਾਂ ਵਾਲੀ ਨੂੰ ਪੂਰੇ ਹੋ ਗਏ ਆ।
ਹਾਂ, ਮੈਂ ਨਾ ਧੁੰਨ ਵੇਖੋ, ਝਾਲਰ ਵੇਖੋ, ਬੰਨ ਵੇਖੋ ਉੱਤੇ, ਇਹ ਥੋੜਾ ਉਦਾਂ ਹੀ ਆ।
ਹਾਂ
ਸੰਧੂ ਸਾਹਿਬ, ਕੋਈ ਚੰਗੀ ਸ਼ਹਿਰ ਦੀ ਲਈਦੀ ਆ, ਉਦਾਂ ਤਾਂ ਆਪਾਂ ਕੀ ਕਰਨੀਆਂ ਉਦਾਂ
ਬਸ ਬਸ।
ਦੇਖੋ ਡਰਦੀ ਚਲੇ ਗਈ।
ਕੋਈ ਨਹੀਂ। ਡੰਡਾ ਮੈਂ ਪਰਾਂ ਲੈ ਜਾਨਾ ਜਿੰਨਾ ਤੇ ਇਹਨੇ ਵਿਖਾਉਣਾ।
ਲਓ ਵੀ ਠੀਕ ਆ ਜੀ, ਇਹ ਪਲੂਣ ਦੋ ਸੌ ਪਹਿਲਾ ਸੂਆ ਵੱਛੀ ਨੇ ਸੂਣਾ, ਬਾਕੀ ਟਾਈਮ ਤੁਹਾਨੂੰ ਨੋਟ ਕਰਾ ਦਿੱਤਾ, ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ,
ਸੋਹਣਾ ਪੁੱਠਾ ਕਰਮ ਵਾਲੀ ਦਾ, ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਗੁੜ ਵਰਗਾ ਰੰਗ ਆ, ਲਾਲ ਰੈੱਡ ਕਲਰ ਦੇ ਵਿੱਚ ਆ, ਡਾਰਕ ਗੂੜੇ ਲਾਲ ਕਲਰ ਦੇ ਵਿੱਚ। ਤੇ ਜੱਸ ਕੀ ਮੁੱਲ ਕਿੰਨੇ ਦੀ ਦੇਣੀ ਹੈ,
ਇਹ ਵੀ ਚਾਲੀ ਜੋ ਮਾਨਤਾ, ਮੁੱਲ ਨਹੀਂ ਜ਼ਿਆਦਾ ਕਰਨਾ, ਹਜ਼ਾਰ ਹੀ ਦੇ ਦੇ।
ਕਿੰਨਾ ਮਾਨਤਾ?
ਇਹ ਪੈਂਤੀ ਹਜ਼ਾਰ ਚ ਪਹੁੰਚ ਹੀ ਕਰਾਂਗੇ ਸੰਧੂ ਸਾਹਿਬ,
ਲੈ
ਪੈਂਤੀ ਹਜ਼ਾਰ ਚ।
ਪੰਜ ਸੌ ਰੁਪਇਆ ਛੋੜ।
ਹਾਂ
ਹਾਂ, ਪੰਜ ਸੌ ਹੋਰ ਕਰ ਦਾਂਗੇ,
ਚੱਲ ਪੰਜ ਸੌ ਹੋਰ ਕਰ ਦਿੰਦੇ।
ਚੌਂਤੀ,
ਪੰਜ ਸੌ ਹੀ ਹੋਰ ਕਰ ਦਾਂਗੇ।
ਸਾਢੇ ਤੇਤੀ,
ਤਿੰਨ ਉੱਤੇ ਤਿੰਨ ਉੱਤੇ ਹੋ ਗਈ ਸੰਧੂ ਸਾਹਿਬ, ਤੇਤੀ ਹਜ਼ਾਰ ਚ ਪਹੁੰਚ।
ਤੇਤੀ, ਹਾਂ ਲਾਤੀ ਲਾਗੇ
ਆ
ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਤੇਤੀ ਹਜ਼ਾਰ ਚ ਪਹੁੰਚ ਰਵੀ ਪਲੂਣ ਵੱਛੀ।
ਆ
ਆ।
ਹੋ ਸਕਦਾ ਜੇ ਦੰਦਾਂ ਚ ਹੋਵੇ, ਮੂੰਹ ਨੀ ਚੋਂ ਵੇਖਿਆ।
ਆ
ਠੀਕ ਆ, ਆ ਹੋਵੇ ਨਾ ਹੋਵੇ ਤਾਂ ਕੀਤਾ ਵੀ ਚੌਕੀ ਸ਼ੌਕੀ ਨਿਕਲੀ ਆਵੇ
ਹਾਂ ਹਾਂ, ਕਹਿ ਨਹੀਂ ਸਕਦੀ ਇਹ।
ਆ ਆ
ਬਿਲਕੁਲ। ਲਓ ਵੀ ਤੇਤੀ ਹਜ਼ਾਰ, ਠੀਕ ਆ ਜੀ, ਤੀਹ ਤੇ ਤਿੰਨ ਤੇਤੀ ਪ੍ਰਤਾਪ ਸਿੰਘ ਦਾ,
ਆ
ਹਾਂਜੀ ਜੀ,
ਠੀਕ ਆ ਜੀ। ਵੱਛੀ ਬਹੁਤ ਪਿਆਰੀ ਆ। ਬਾਕੀ ਮੇਰਾ ਭਰਾ ਜਿਹੜਾ ਮੇਰਾ ਵੀਰ ਸ਼ੌਂਕ ਰੱਖਦਾ, ਠੀਕ ਆ ਜੀ, ਸਾਹੀਵਾਲ ਦਾ ਸ਼ੌਕੀਨ ਆ। ਬੰਨ ਤੁਸੀਂ ਵੇਖੋ, ਗੇਟ ਉੱਚਾ ਲੰਮਾ ਉੱਚਾ ਬੰਨ ਆ, ਠੀਕ ਆ।
ਮੈਂ ਨਾ ਪੂਰੇ ਇਹਦੇ ਬੋਲਦਾਨ ਨੂੰ ਬੰਨ
ਤੁਹਾਨੂੰ ਵੀ ਬੜਾ
ਹਾਂ ਧੁੰਨ ਬਿਲਕੁਲ ਚਾਰ ਤੋਂ ਤਿੰਨ ਤੋਂ ਚਾਰ ਇੰਚ ਲੰਬਾ ਧੁੰਨ ਆ, ਜਿਹੜਾ ਬਿਲਕੁਲ ਪਾਸ ਆ ਸਾਹੀਵਾਲ ਦੇ ਵਿੱਚ ਤਿੰਨ ਤੋਂ ਚਾਰ ਇੰਚ ਧੁੰਨ।
ਹੈਗਾ ਹੈਗਾ।
ਤੇ ਆਹ ਜਿਹੜੀ ਬਿਲਕੁਲ ਕਰੈਕਟਰ ਇਹਦੀ ਕਰਮ ਵਾਲੀ ਦੀ।
ਆ ਜਾਓ, ਇਹ ਕੱਲ ਦੀ ਕੱਲ ਦੀ ਸੂਈ ਹੈ ਜਰਸੀ, ਦੂਜਾ ਸੂਆ, ਦੂਜਾ ਸੂਆ ਕੱਲ,
ਅੱਗੇ ਜਰਸੀ ਆ ਗਈ ਆ ਤੇ ਇਹ ਆਪਣਾ ਜਸਵੀਰ ਸੂਆ ਦੂਜਾ
ਦੂਜਾ ਦੂਜਾ ਕੱਲ ਦੀ ਸੂਈ, ਮਗਰ ਵੱਛੀ ਆ, ਕੱਲ ਦੀ ਸੂਈ।
ਮੌ ਕੱਲ੍ਹ ਹੀ ਸੂਈ ਆ, ਆਪਣੇ ਕੋਲ ਹੀ ਸੂਈ ਲਿਆਂਦੀ ਆ, ਜੇਰ ਜੂਰ ਐਨ ਬਿਲਕੁਲ ਡਨ, ਠੀਕ ਆ।
ਨਹੀਂ, ਸੂਈ ਨਹੀਂ ਹੁੰਦੀ। ਹਾਂਜੀ, ਮੈਂ ਨਾ ਓਕੇ ਓਕੇ ਓਕੇ। ਹਾਂਜੀ, ਵੱਛੀ ਮਗਰ, ਜਰਸੀ ਚ ਮਗਰ।
ਵੱਛੀ ਮਗਰ ਆ ਗਈ ਆ ਜਰਸੀ 'ਚ। ਲਓ ਵੀ ਜਰਸੀ 'ਚ ਮਗਰ ਵੱਛੀ ਆ, ਠੀਕ ਆ ਜੀ। ਫੀਮੇਲ ਨੂੰ ਜਨਮ ਦਿੱਤਾ ਕਰਮ ਵਾਲੀ ਨੇ ਤੇ ਆਪ ਦੂਜਾ ਸੂਆ ਆਇਆ, ਠੀਕ ਆ ਜੀ।
ਹਾਂ, ਥਾਣ ਬੜਾ, ਚੋਣ ਬੜੀ ਸੰਧੂ ਸਾਹਿਬ, ਚੋਣ ਬਹੁਤ ਜ਼ਿਆਦਾ।
ਬਾਕੀ ਮੂੰਹ ਮੱਥਾ ਫੇਸ ਫੂਸ ਪ੍ਰੋਪਰ ਕਰੋ ਚੈੱਕ। ਆਹ ਦੇਖੋ,
ਥਣ ਬੜਾ ਮੋਟਾ ਮੋਟਾ।
ਸੋ ਮੋਟਾ ਥਣ ਆ, ਗੋਲ ਗੱਲ ਬਹੁਤ ਲੱਗਾ ਥਣ ਕਰਮ ਵਾਲੀ ਨੂੰ, ਮਿਲਕ ਵੇਨ ਕਾਫੀ ਸੋਹਣੀ ਆ ਦੋਵੇਂ ਪਾਸੇ ਮੋਟੀ।
ਹਾਂ,
ਤੇ ਇਹ ਜੱਸ ਬੋਲਾ ਬੋਲਾ ਦੋ ਟਾਈਮ ਚੋਲੀ ਆ,
ਬੋਲਾ ਅੱਠ ਨੌ ਕਿਲੋ ਤਿਆਰ ਸਟਾਰਟਿੰਗ ਆ।
ਸਟਾਰਟਿੰਗ ਹੋ ਗਈ ਆ। ਹਾਂ
ਹਾਂ, ਕਿਉਂ ਚੱਡੇ ਖਾਨੇ ਬੜੀ ਖੁੱਲੀ ਸੰਧੂ ਸਾਹਿਬ, ਇਹਨੂੰ ਇੰਨਾ ਕੀ ਆਂਦਾ, ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੁੱਧ ਭਰ ਦੇਣਾ ਬੈਡ ਨੇ।
ਠੀਕ ਆ। ਸੋ ਬਾਕੀ ਸੋਹਣਾ ਸਟਰਕਚਰ। ਹਾਂ ਸੋ ਹਾਂ ਇਹ ਹਾਂ ਚੌਦਾਂ ਪੰਦਰਾਂ ਚੌਦਾਂ ਲੀਟਰਾਂ ਦਾ ਵੀ ਕੁਛ ਨਹੀਂ, ਠੀਕ ਆ ਜੀ।
ਆਪਾਂ ਜ਼ਿਆਦਾ ਨਹੀਂ ਆਂਦੇ, ਵੀਹ ਪੰਜੀ ਨਹੀਂ ਆਂਦੇ, ਇਹਨਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਏਡੀ ਬੈਡ ਨੂੰ ਕੀ ਜਾਂਦਾ। ਹਾਂਜੀ
ਸੋ ਸੇਵਾ ਕਿਸੇ ਫਾਰਮਰ ਭਰਾ ਦੀ ਚੰਗੀ ਰਵੇ, ਠੀਕ ਆ ਜੀ। ਕੋਈ ਚੌਦਾਂ ਪੰਦਰਾਂ ਲੀਟਰ ਦੁੱਧ ਚਵਾਉਣਾ ਚਾਹੀਦਾ ਵੈੜ ਨੂੰ।
ਹਾਂਜੀ ਹਾਂਜੀ
ਦੂਜਾ ਸੂਆ ਤੇ ਬੱਚੀ ਨੂੰ ਜਨਮ ਦਿੱਤਾ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਉਧਰਲੇ ਪਾਸਿਓਂ ਸਾਫ਼ ਆ ਕਰਮ ਵਾਲੀ।
ਭਾਈ।
ਬਾਕੀ ਜਸ ਭਲੂਣ ਭਲਾਣ ਤੋਂ ਰਹਿਤ ਹੀ ਆ ਚੱਡਾ ਹਨਾ, ਮਾੜੀ ਜੀ ਥਣਾ ਥੁਣਾ ਤੇ ਹੋ ਸਕਦੀ ਹੈ ਦਰਮਿਆਨੀ ਜੀ।
ਹਾਂ, ਮਾੜੀ ਜੀ ਉਰਲੇ ਪਾਸੇ ਹੈਗੀ ਆ, ਮਾੜੀ। ਹਾਂ, ਮਾੜੀ ਮਾੜੀ ਜੀ, ਜ਼ਿਆਦਾ ਨਹੀਂ, ਮਾੜਾ ਜਿਹਾ ਉਹ ਇਹ ਦੁੱਧ ਵਾਲਾ ਚੱਡਾ ਸੰਧੂ ਸਾਹਿਬ, ਇਹ ਨਹੀਂ ਕੋਈ ਵਾਧੂ ਕੋਈ ਲਈ ਫਿਰਦੀ ਲੰਗ ਮਕਾਵਾਂ ਜਾਂ ਕਸਮਾਂ ਚੱਡਾ।
ਹਾਂ ਹੂੰ ਬਿਲਕੁਲ ਬਿਲਕੁਲ, ਠੀਕ ਆ ਜੀ। ਸੋ ਓਵਰਆਲ ਦੋਸਤੋ ਜਿੰਨੀ ਵੀ ਆ ਕਰਮ ਵਾਲੀ ਸਾਰੀ ਸਾਫ ਸੁਥਰੀ ਆ, ਠੀਕ ਆ।
ਆ
ਸੋ ਬੋਲਾ ਕੋਈ ਨੌ ਅੱਠ ਨੌ ਨੌ ਲੀਟਰ ਤੋਂ ਸਟਾਰਟਿੰਗ ਹੋਈ ਆ, ਕਿਉਂਕਿ ਅਜੇ ਸਾਰੀ ਦੋ ਕੁ ਡੰਗ ਦੀ ਚਵਾਈ ਹੋਈ ਆ।
ਦੋ ਡੰਗ ਦੀ ਸਰ।
ਹਾਂ
ਕਿਉਂ ਸੰਧੂ ਸਾਹਿਬ ਹੁਣ ਛੱਡਿਆ ਨਹੀਂ ਨਾ ਜਾਂਦਾ, ਗਰਮੀ ਕਿਉਂ ਠੰਡੀ ਸੀਲ ਬੜੀ, ਪਰਵਾਹ ਕੋਈ ਨਹੀਂ ਕਰਮਾ ਲਈ ਨਾਲ ਨਾ।
ਯਾ ਹਾਂ
ਮਿਲਕ ਮੈਨ ਵੇਖੋ ਕਿੱਡੀ ਮੋਟੀ ਲੱਗੀ।
ਢੇਰੀ ਆ ਕਰਮ ਵਾਲੀ, ਸੀਲ ਸਾਊ ਆ।
ਹਾਂ ਹਾਂ, ਫਿਰ ਮਗਰ ਵਛੀ
ਲਓ ਵੀ ਠੀਕ ਆ ਜੀ। ਮਗਰ ਵੀ ਇਹ ਗਿਫਟ ਆ ਕਰਮ ਵਾਲਾ, ਪਲੱਸ ਪੁਆਇੰਟ ਆ ਵੀ ਵੱਛੀ ਆ।
ਆ, ਇਧਰ ਦੇਖੋ।
ਸੋ ਬੱਚਾ ਹੋਵੇ ਤਾਂ ਚਲੋ ਫਿਰ ਵੀ ਕਿਸੇ ਭਰਾ ਨੂੰ ਦੁੱਧ ਦੀ ਲੋੜ ਹੁੰਦੀ ਆ, ਮਾਲ ਖਰੀਦਣਾ ਪੈਂਦਾ।
ਆ ਹਾਂਜੀ
ਚਲੋ ਵੱਛੀ ਇਹ ਵਾਧੇ ਦਾ ਕੰਮ ਆ, ਕੋਈ ਸ਼ੌਂਕ ਨਾਲ ਤਿਆਰ ਕਰ ਲਓਗੇ, ਇੱਕ ਨਾਲ ਦੋ ਤਿਆਰ ਹੋ ਜਾਣਗੀਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜੱਸ ਭਰਾ ਕੀ ਮੁੱਲ ਕਿੰਨੇ ਦੀ ਦੇ ਦਈਏ?
ਇਹਦਾ ਪਚਵੰਜਾ ਚ ਮਾਨਤਾਨ ਕਰ ਦਈਏ।
ਪਚਵੰਜਾ ਚੋਂ।
ਆ ਪਚਵੰਜਾ ਚ ਪੰਜਾਹ ਦੀ ਦੇ ਦਾਂਗੇ ਤੁਹਾਨੂੰ।
ਲੈ ਜੋ ਇਹ ਪੰਤਾਲੀ ਹਜ਼ਾਰ ਚ ਪਹੁੰਚ,
ਉਹ ਨਹੀਂ, ਕੀ ਕਰਦਾ ਨਾ, ਦੋ ਛੱਡ ਦਾਂਗੇ ਪੰਜਾਹ ਚ।
ਹਾਏ ਹਾਏ,
ਪੰਤਾਲੀ ਹਜ਼ਾਰ ਹੋਰ ਛੱਡ ਦੇਣਾ, ਚੁਤਾਲੀ ਹਜ਼ਾਰ ਚ
ਉਹ ਨਹੀਂ, ਉਹ ਜਾ
ਇਹ ਜਿੰਨਾ
ਪਹੁੰਚ।
ਜਾ ਕੰਮ ਕਰ ਜਾ
ਰੋਕੀ ਜਾਏਗਾ
ਚੁਤਾਲੀ ਹਜ਼ਾਰ ਤੇ ਇੰਨੇ ਦਿਨਾਂ ਬਾਅਦ ਵੀਡੀਓ ਪਾਈ ਆ, ਚੁਤਾਲੀ ਹਜ਼ਾਰ ਚ ਪਹੁੰਚ।
ਲੋ ਲੈ
ਹਾਂ
ਨਹੀਂ ਤਾਂ ਨਹੀਂ ਤਾਂ ਪ੍ਰਤਾਪ ਕਹੇ ਮੈਂ ਲੜ ਪੈਣਾ ਹੀ।
ਆ ਲੈ ਲਾ ਲੁੱਟ ਲੁੱਟ ਤੇ ਆਪੇ ਲੜਾ
ਆਹ ਮੈਂ ਤੇ ਆਖਿਆ ਮੈਂ ਲੜ ਪੈਣਾ ਤੇ ਲੁੱਟ ਮੇਲਾ ਭਰਾਵਾਂ ਨੂੰ। ਹਾਂ
ਲੁੱਟ ਲੋ ਮੇਲਾ।
ਲਾ।
ਲੈ ਵੀ ਇਹ ਚੁਤਾਲੀ ਦੀ ਹੋ ਗਈ ਏ, ਚੁਤਾਲੀ ਹਜ਼ਾਰ ਦੀ, ਠੀਕ ਆ।
ਬਸੀ ਵੇਖੋ ਕਾਗਜ਼ ਵਰਗੀ
ਲੈ ਵੀ ਵੱਛੀ ਬਹੁਤ ਸੋਹਣੀ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਵਿੱਚ ਕਰਮ ਵਾਲੀ।
ਆ ਵੀ ਕੱਲ ਦੀ
ਇੱਧਰ ਇੱਕ ਆ ਗਈ ਕ੍ਰੋਸ ਬਰੀਡ ਦੇ ਵਿੱਚ ਸਾਹੀਵਾਲ ਵੱਛੀ ਮਗਰ।
ਆ, ਇਹ ਵੀ ਕੱਲ ਦੀ ਸੂਈ, ਸ਼ਾਹੀ ਵਾਲ ਮਗਰ ਵੱਛੀ ਆ, ਕੱਲ ਦੀ ਸੂਈ ਨਾੜੂ ਨਾਲ ਹੀ
ਲਓ ਵੀ ਇਹ ਵੀ ਕੱਲ ਦੀ ਸੂਈ ਹੈ ਕਰਮ ਵਾਲੀ, ਠੀਕ ਆ ਜੀ। ਨਾੜੂਆ ਨਾਲ ਆ ਬੱਚੇ ਦੇ, ਵੱਛੀ ਮਗਰ ਆ।
ਆ।
ਤੇ ਸੂਬਿਆਂ ਦੇ ਵਿੱਚ ਕਿਵੇਂ ਜਾ ਦੂਜਾ?
ਦੂਜਾ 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 ਹੂੰ
ਠੀਕ ਆ ਬਾਈ, ਦੂਜਾ ਸੂਆ। ਬੋਲੇ ਬੋਲੇ ਦੀ ਕੀ ਸਥਿਤੀ ਇਹਦੀ?
ਇਹਦੇ ਥੱਲੇ ਸੱਤ ਕਿਲੋ ਛੇ ਹੋ ਜੇ, ਸੱਤ ਹੋ ਜੇ, ਛੇ ਹੋ ਜੇ।
ਤੇ ਦੋ ਦੋ ਕਡਾਂਗੇ ਇਹਦੀ ਵਿੱਚ ਚਵਾਈ ਹੋ ਗਈ।
ਆਹ ਦੋ ਕੁ ਡੰਗ ਇਹ ਆਪਣੇ ਤੋਂ ਆਈ ਅੱਜ ਆ ਨਾ, ਤੇ ਇੱਕ ਚਵਾਈ ਉੱਥੇ ਕੀਤੀ ਤੇ ਇੱਕ ਅੱਜ ਸਵੇਰੇ ਘਰੇ ਕੀਤੀ।
ਲਓ ਵੀ ਆ ਠੀਕ ਆ, ਠੀਕ ਆ। ਲਓ ਜੀ, ਠੀਕ ਆ। ਸੋ ਸੱਤ ਕੁ ਕਿਲੋ ਬੋਲਾ ਇਹ ਤਕਰੀਬਨ ਦੋਸਤੋ ਅੱਜ ਹੀ ਐਂਟਰੀ ਹੋਈ ਹੈ ਇਹਦੀ, ਤੇਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤੇਰਾਂ ਮਈ ਨੂੰ, ਤੇ ਅੱਜ ਹੀ ਇਹਦੀ ਐਂਟਰੀ ਹੋਈ ਹੈ।
ਹਾਂਜੀ, ਚੋਂ ਚੋਂ ਚੰਗੀ ਭੂਰ ਛੱਟਾ ਨਹੀਂ ਸੰਧੂ ਸਾਹਿਬ, ਮੱਝਾਂ ਵਾਲੀ ਚਵਾਈ ਹੈ।
ਹਾਂ ਸੋ ਥਣ ਥੁਣ ਵੇਖੋ ਚਾਰੇ ਬਿਲਕੁਲ ਗੁੱਠਾਂ ਤੇ ਆਪਾਂ ਗੱਲ ਕਰਦੇ ਨੇ ਵੀ ਚੌਂ ਨੁਕਰਾਂ ਤੇ ਲੱਗਾ।
ਆ ਇਹਦੇ ਭਾਲ ਹੈਗੀ ਆ ਸਾਈਡ ਨੂੰ।
ਇੱਧਰ ਇੱਕ ਸਾਈਡ ਹਨਾ ਸੱਜੇ ਪਾਸੇ, ਠੀਕ ਆ।
ਹਾਂ ਹੈਗੀ ਭਾਲ। ਹਾਂਜੀ,
ਤੇ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਸੂਬਿਆਂ ਦੇ ਵਿੱਚ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ।
ਆ ਪਲੀ ਪੁਲੀ ਚੰਗੀ ਹੱਦ ਸੰਧੂ ਸਾਹਿਬ।
ਤੇ ਚਵਾਈ ਚਬੂਈ ਚੰਗੀ ਆ, ਠੀਕ ਆ ਜੀ। ਤੇ ਚਵਾਈ ਵਾਲੇ ਪਾਸਿਓਂ ਚਲੋ ਆਪਾਂ ਹਮੇਸ਼ਾ ਨੋਟ ਕਰਾਈਦਾ ਵੀ ਵਪਾਰ ਲੈਣ ਦਾ ਕੰਮ ਆ, ਓਨਰ ਮਾਲਕ ਪਹਿਲਾਂ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਹੂੰ ਹੂੰ
ਕੋਈ ਖਰੀਦਦਾਰ ਭਰਾ ਚਾਹੇ ਕੋਈ ਵੀਡੀਓ ਕਾਲ ਤੇ ਚਾਹੇ ਇੱਥੇ ਆਣ ਕੇ ਤਸੱਲੀ ਕਰ ਲੈ।
ਨਾਲੇ ਸੰਧੂ ਸਾਹਿਬ ਪਹੂ ਜਿਹੜੇ ਆ ਨਾ, ਵੰਗਾ ਪਾਓ ਨਾ ਪਾਓ, ਠੰਡੇ ਧੀਰੇ ਆ।
ਆਹ ਆਹ
ਹਾਂ,
ਜੱਸ ਕਿੰਨੇ ਦੀ ਦੇ ਦਈਏ?
ਇਹਦਾ ਜਾਇਜ਼ ਹੀ ਆ।
ਹਾਂ,
ਇਹ ਬਤਾਲੀ ਹਜ਼ਾਰ ਦੀ ਦੇ ਦਾਂ, ਜ਼ਿਆਦਾ ਨਹੀਂ ਕਰ।
ਪਰਾਂ ਕਰ ਇਹ ਡਰਦੀ ਤਾਂ
ਬਤਾਲੀ ਦੀ।
ਆਹ ਕਰਤੀ ਯਾਰ ਪ੍ਰਤਾਪ ਬਤਾਲੀ।
ਹੋਇਆ ਕਿੰਨੇ ਦੀ? ਉਹ ਤੇਰੇ ਕੀਤੇ ਤੇ ਥੋੜੀ ਰਹਿਣਾ। ਇੱਕ ਮਿੰਟ ਖਲੋਇਆ, ਇੱਕੋ ਮਿੰਟ।
ਥਣ ਥੁਣ ਪੂਰਾ ਫੁੱਟ ਆਉਂਦੀ ਹੈ ਨਾ।
ਬੜਾ ਉਹ ਇਧਰ ਹੈ ਨੇ
ਹਾਂ, ਲਓ ਜੀ, ਕਰੋ ਚੈੱਕ।
ਲੋ ਗਿੱਲ ਸਾਹਿਬ, ਮਈਆਂ ਵਰਗਾ ਸਰਦਾਰ ਕੀ ਖਾਣ ਲੱਗਾ ਗਿਆ।
ਹਾਂ, ਨਹੀਂ ਚੰਗੀ ਕੁਆਲਿਟੀ ਹੈਗੀ।
ਦਸ ਕਰ ਦੇ ਥੋੜੀ ਮਾਰ ਦੇ।
ਪੂਰ ਛਟਾ ਨਾ ਹੋਊ ਸੰਧੂ ਸਾਹਿਬ। ਇਹ ਮੁੱਲ ਤੇ ਬਤਾਲੀ ਆ
ਹਾਂ,
ਇਹ ਚਾਲੀ ਹਜ਼ਾਰ ਚ ਸੰਧੂ ਸਾਹਿਬ ਪਹੁੰਚ ਕਰਾਂਗੇ।
ਤੇ ਮਾਂ ਤਾਂ
ਚਾਲੀ ਚ।
ਚਾਲੀ ਹਜ਼ਾਰ ਚ ਪਹੁੰਚ, ਪੰਜ ਸੌ ਰੁਪਇਆ ਛੋੜ।
ਚੱਲ ਚਾਲੀ
ਚਲੋ ਉਨਤਾਲੀ, ਸਾਢੇ ਉਨਤਾਲੀ,
ਉਨਤਾਲੀ ਜੀ ਦੇ ਦਾਂ।
ਹਾਂਜੀ ਹਾਂਜੀ, ਉਨਤਾਲੀ ਦੀ ਦੇ ਦਾਂਗੇ।
ਚਲੋ ਉਨਤਾਲੀ ਦੀ। ਲਓ ਵੀ ਇੱਧਰ ਇੱਕ ਤੋਹਫਾ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿੰਦੇ ਆ।
ਆਹ ਕੋਈ ਗੱਲ ਨੀ।
ਕ੍ਰਾਸ ਬਰੀਡ ਦੇ ਵਿੱਚ ਆ, ਜਰਸੀ ਕ੍ਰਾਸ ਆ, ਜਿਵੇਂ ਫੁੱਲ ਵੱਡੀ ਕੱਦ ਕਾਠੀ ਆ, ਠੀਕ ਆ। ਭਾਵੇਂ ਇਹਨੂੰ ਪੰਜਾਬ ਵਾਲੀ ਜਰਸੀ ਤੇ ਬਿਲਕੁਲ ਮੁਕਾਬਲਾ ਕਰਦੀ ਕਹਿ ਲਿਆ ਜੇ, ਇਹ ਕ੍ਰਾਸ ਦੇ ਵਿੱਚ ਆ, ਜਰਸੀ ਦੇ ਵਿੱਚ ਕ੍ਰਾਸ ਆ।
ਹਾਂ,
ਤੇ ਕੱਦ ਬੋਤਾ ਲਈ ਇਹ ਜੱਸ ਸੂਆ ਗਿਣਵਾ ਇਹਦਾ ਦੂਜਾ ਸੂਈ ਆ।
ਇਹ ਦੂਜਾ,
ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹ ਵੀ ਕੱਲ ਦੀ ਸੂਈ ਆਹ ਨਾਲੇ ਨਾਲ ਵੱਛਾ ਵੱਛਾ।
ਕੱਲ ਦੀ ਨਾੜੂ ਨਾਲ ਬੱਚੇ ਦੇ, ਬੱਚਾ ਮਗਰ।
ਆ ਜੀ।
ਲਓ ਵੀ ਇਹਦੇ ਮਗਰ ਬੱਚਾ, ਠੀਕ ਆ ਜੀ, ਨਾੜੂ ਨਾਲ ਬੱਚੇ ਦੇ, ਦੂਜਾ ਸੂਆ।
ਹਾਂਜੀ, ਕੱਢਦੇ ਨੇ।
ਤੇ ਬਾਕੀ ਢਾਂਚਾ ਵੇਖੋ, ਰੇਲ ਗੱਡੀ ਦਾ ਡੱਬਾ ਹੀ ਹੈ ਕਰਮ ਵਾਲੀ, ਵੇਖੋ
ਆ ਤੇਰਾਂ ਚੌਦਾਂ ਕਿਲੋ ਬੋਲਾ।
ਤੇਰਾਂ ਚੌਦਾਂ ਕਿਲੋ।
ਆਹ
ਲਓ ਵੀ ਕਰੋ ਚੈੱਕ, ਤੇਰਾਂ ਚੌਦਾਂ ਕਿਲੋ ਬੋਲਾ ਹੀ ਆ ਕੱਲ ਦੀ ਸੂਈ ਦੇ ਥੱਲੇ।
ਹਾਂ, ਪੋਲੀ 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 ਮੈਂ ਨਾ ਪੂਰ ਛਟਾ ਨਾ, ਮੈਂ ਨਾ ਕੋਈ ਪਰਵਾਹ ਹੀ ਨਹੀਂ ਤੇ ਠੰਡੀ ਧੀਰੀ ਬੜੀ, ਭਾਵੇਂ ਇਦਾਂ ਹੱਥ ਫਿਰ।
ਤੇ ਚੋਣ ਚਵਾ ਜੈਸੇ ਵੀ ਉਵੇਂ ਹੀ ਆ ਫਿਰ, ਬੰਗੇ ਜੂੜ ਤੋਂ ਬਚਾ ਹੀ ਕੰਮ ਆ। ਲਓ ਜੀ। ਹਾਂ, ਬਾਕੀ ਡਿਜ਼ਾਈਨ ਡਿਜ਼ੂਨ ਬੜਾ ਚੰਗਾ ਚੱਡੇ ਲੇਵੇ ਦਾ।
ਹਾਂ ਹਾਂ, ਥਾਣਾ ਫਿਰ ਮੁੱਠੀ ਵਾਲਾ ਲਹੂ ਵਾਲੀ ਆ।
ਹਾਂ, ਸੋ ਥਣ ਮੁੱਠੀ ਆ, ਹਾਈਟ ਕੱਦ ਵੱਡਾ, ਬਾਕੀ ਬੇਲ ਬੂਲ ਸਪੈਸ਼ਲ ਆ, ਠੀਕ ਹੈ ਜੀ।
ਹੂੰ ਅਜੇ ਤਾਂ ਸੰਧੂ ਸਾਹਿਬ ਚਵਾਈਆਂ ਦੋ ਤਿੰਨ ਹੋ ਗਈਆਂ ਨਾ, ਖੈਰ ਹੋਰ ਖੋਲ ਜਾਣਾ ਨੇ ਬੈਠ ਨੇ।
ਹੂੰ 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 ਹਾਂ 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 ਬਿਲਕੁਲ।
ਹਾਂ, ਉਹ ਜਿੰਨਾ ਬੰਦਾ ਲੈ ਜਾਂਦਾ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਭਰਿਆ।
ਝੋਲਾ ਝਾਲਾ ਚੰਗਾ ਪੂਰਾ ਭਰਿਆ ਕਰਨਾ ਕਰਮ ਵਾਲੀ ਨੇ।
ਹਾਂ ਹਾਂ,
ਠੀਕ ਆ।
ਨਾਲ
ਲਓ ਵੀ ਬਖਾਲਾ ਬਖੂਲਾ ਦੱਖ ਦੁੱਖ ਬਹੁਤ ਪਿਆਰੀ ਆ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ, ਕੋਈ ਮਾਸ ਮੂਸ ਨਹੀਂ ਐਕਸਟਰਾ। ਚਾਰੇ ਥਾਣਾ ਵੱਛੀ ਨੂੰ ਤੇ ਕੱਦ ਵੱਡਾ, ਲੰਬਾਈ ਲੰਬੂਈ ਚੰਗੀ ਆ, ਰੰਗ ਰੁੰਗ ਬਹੁਤ ਸੋਹਣਾ, ਚਮਕ ਦਮਕ ਬੜੀ ਆ। ਸੋ ਬੱਚਾ ਮਗਰ ਇਹਦੇ ਵੀ ਤੇ ਦੁੱਧ ਵੀ ਕਰਮ ਵਾਲੀ ਚੰਗਾ ਚਵਾ ਜੂਗੀ। ਚਲੋ ਆਪਾਂ ਵੈਸੇ ਨਾਰਮਲ, ਠੀਕ ਆ।
ਨਾ ਪੁੱਤ।
ਲਓ ਵੀ ਕਰੋ ਚੈੱਕ, ਠੀਕ ਆ ਜੀ, ਤੋਹਫਾ ਸ਼ੈ ਆ। ਬਾਕੀ ਚੱਡੇ ਚੁੱਡੇ ਦੀ ਬਣਾਵਟ ਬਹੁਤ ਵਧੀਆ।
ਵਿਰਲ ਬੜੀ।
ਮੈਂ ਫੁੱਟ ਫੁੱਟ ਦੀ ਦੂਰੀ ਹੈਗੇ।
ਆ
ਕਰਮ ਵਾਲੀ ਐ ਵਰਦੀ ਆ ਜਾਂ ਭਾਖੜਾ ਡੈਮ ਚੋਂ ਪਾਣੀ ਡਿੱਗਦਾ
ਹੈ ਤਾਂ ਨਹੀਂ ਨਜ਼ਾਰੇ ਵਾਲੀ।
ਯਾ। ਲਓ ਜੀ ਕਰੋ ਚੈੱਕ, ਠੀਕ ਆ ਜੀ। ਭਰਪੂਰ ਛੱਟਾ ਆਪਾਂ ਦਿਖਾ ਸਕਦੇ ਆ, ਬੋਲੇ ਦੇ ਵਿੱਚ ਆ ਕਰਮ ਵਾਲੀ। ਬਾਕੀ ਥਣ ਬਹੁਤ ਸਵਾਦੀ ਲੱਗਾ ਕਰਮ ਵਾਲੀ ਨੂੰ, ਵੰਡਾ ਵਿਰਲਾ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਲੈ ਸੰਧੂ ਸਾਹਿਬ, ਜਿਹੜੀ ਚੰਗੀ ਸ਼ੈ ਹੈ ਨਾ, ਚੰਗਾ ਹੀ ਆਖਿਆ ਜਾਂਦਾ।
ਸਹੀ ਹੈ, ਬਿਲਕੁਲ।
ਹੈਂ ਹਾਂ ਤਾਂ
ਜਸ ਕੀ ਡਿਮਾਂਡ ਕਿੰਨੇ ਦੀ ਦੇਣੀ ਆ?
ਮੁੱਲ ਪਝੱਤਰ
ਹਾਂ ਨਾ ਵਾਲੀ ਗੱਲ ਸੱਤਰ ਦੇ ਵਿੱਚੋਂ ਕਰ ਦਈਏ ਮਾਨਤਾਨ।
ਇਹ ਨਹੀਂ ਛੱਡ ਦਾਂਗੇ ਸੰਧੂ ਸਾਹਿਬ, ਤਿੰਨ ਹਜ਼ਾਰ ਰੁਪਇਆ ਛੋੜ
ਹਾਂ
ਸੱਤਰ
ਸੱਤਰ ਦੇ ਵਿੱਚੋਂ।
ਠੀਕ ਹੈ,
ਐਡੀ ਵੈੜ ਦੇਣੀ ਨਹੀਂ ਸਤਾਹਠ ਹਜ਼ਾਰ ਦੀ।
ਉਹ ਚੱਲ ਆਪਾਂ ਤੇ ਵੇਚ ਦਾਂਗੇ, ਹੋਰ ਕੋਈ ਨਾ ਆਪਾਂ ਕਿਹੜੀ ਆਖਣਾ ਵਾ।
ਓਏ ਆਪਾਂ ਤੇ ਦਵਾਂਗੇ ਹੀ, ਆਪਾਂ ਵੀਰਾਂ ਭਰਾਵਾਂ ਨੂੰ ਵਾਲਾ ਧੱਕੇ ਮਾਰ ਮਾਰ ਪਰਾਂ ਕਰੀਏ, ਫਿਰ ਜਾ ਕੇ ਪਰਾਂ ਹੁੰਦੀ ਕਰਮਾਂ ਵਾਲੀ।
ਠੀਕ, ਫੇਰ ਪਰਾਂ ਹੁੰਦੀ ਹੈ ਬਿਲਕੁਲ।
ਇਹ ਕਿ ਸੰਧੂ ਸਾਹਿਬ ਲੱਤ ਲਾ ਕੇ ਸਾਡਾ ਪਹੂ ਗਾਂਹ ਪਿਛਾਂਹ ਕਰੇ ਤੇ ਪਹੂ ਫਰੀ ਦੇ ਦਾਂਗੇ, ਇਹ ਨੀ ਸਾਡਾ ਪਰਨ ਹੋਊਗਾ।
ਆਹ ਬੜਾ ਵੱਡਾ ਟਾਪ ਅਪ ਹੋ ਗਿਆ ਆਪਣਾ ਵਾਵਾ।
ਆਹ ਵੱਡਾ ਰੇ
ਹਾਂ, ਪੱਕੀ ਗੱਲ ਆ ਗਈ ਹੱਥ ਨਾਲ ਤਾਰਿਆ ਸੰਧੂ ਸਾਹਿਬ, ਇਹ ਥੋੜੀ ਟੁਕਰਾਂ ਲੈ ਆਉਂਦੀਆਂ ਵਾ।
ਹਾਂ ਹਾਂ ਹਾਂ
ਉਹ ਤੇ ਆਖਣਾ ਸਾਡਾ ਭਾਵੜੇ ਤੂੰ ਤੇ
ਜਾ ਬਾਦੀ ਪਾਣੀ ਪਾ ਕੇ ਲਿਆ ਆ ਨਿੱਕੀ
ਨਹੀਂ
ਭਾਵੇਂ
ਬਾ।
ਹੱਥ ਨਾਲ ਹੱਥ ਨਾਲ ਹੱਥ ਨਾਲ ਫੜ ਕੇ ਇੱਕ ਥਾਂ ਦੂਜੀ ਥਾਂ ਹੋ ਜਾਊਗਾ ਕਿ ਉਹ ਵੀ ਨਹੀਂ ਹੋਣਾ।
ਡੰਗਰ ਦਾ ਪਰਾਂ ਵਾਲਾ ਹੋਰ ਧੱਕਾ ਮਾਰਿਆ ਨੀ ਹੋਣਾ ਹੋਣਾ।